ਸਤਿ ਸ਼੍ਰੀ ਅਕਾਲ ਸਰ, ਸਾਡੇ ਚੈਨਲ ਤੇ ਆਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਚੈਨਲ ਲਈ ਆਏ।
ਹਾਂਜੀ ਮੈਡਮ, ਧੰਨਵਾਦ ਜੀ।
ਹਾਂਜੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਸਾਡੇ ਚੈਨਲ ਦਾ ਮੇਨ ਮਕਸਦ ਇਹੀ ਆ ਕਿ ਜਿਹੜੇ ਮਤਲਬ ਕਿ ਇਨਸਾਨ ਆਪਣੀ ਜ਼ਿੰਦਗੀ 'ਚ ਤਰੱਕੀ ਤਾਂ ਬਹੁਤ ਕਰਦੇ ਨੇ, ਪਰ ਉਹਨਾਂ ਦੇ ਚਿਹਰਿਆਂ ਨੂੰ ਸਮਾਜ ਦੇ ਸਾਹਮਣੇ ਨਹੀਂ ਲਿਆਂਦਾ ਜਾਂਦਾ। ਤੁਹਾਡਾ ਇਹਦੇ ਬਾਰੇ ਕੀ ਕਹਿਣਾ? ਤੁਹਾਨੂੰ ਇੱਥੇ ਆਉਣ ਤੇ ਖੁਸ਼ੀ ਹੋਈ ਹੋਣੀ ਆ ਕਿ ਤੁਸੀਂ ਮਤਲਬ ਕਿ ਆਪਣੀ ਇੰਟਰਵਿਊ ਆਪਣੀ ਜ਼ਿੰਦਗੀ ਬਾਰੇ ਲੋਕਾਂ ਨੂੰ ਸ਼ੇਅਰ ਕਰੋਗੇ, ਤਾਂ ਤੁਹਾਨੂੰ ਕਿੱਦਾਂ ਦਾ ਅਨੁਭਵ ਹੋ ਰਿਹਾ ਇੱਥੇ ਆ ਕੇ?
ਸਭ ਤੋਂ ਪਹਿਲਾਂ ਤਾਂ ਰਮਨ ਮੈਡਮ, ਮੇਰੇ ਵੱਲੋਂ ਤੁਹਾਨੂੰ ਸਤਿ ਸ਼੍ਰੀ ਅਕਾਲ, ਧੰਨਵਾਦ ਕਰਦਾ ਜੀ ਤੁਹਾਡਾ ਰਮਨ ਬਰਗਾੜੀ ਚੈਨਲ ਦੇ ਉੱਤੇ ਮੈਨੂੰ ਆਉਣ ਦਾ ਸੱਦਾ ਦਿੱਤਾ ਤੁਸੀਂ।
ਹਾਂਜੀ, ਸਤਿ ਸ਼੍ਰੀ ਅਕਾਲ। Thank you.
ਪਰਮਾਤਮਾ ਕਰੇ ਕਿ ਤੁਹਾਡਾ ਚੈਨਲ ਹੋਰ ਵੀ ਤਰੱਕੀਆਂ ਕਰੇ, ਬੁਲੰਦੀਆਂ ਤੱਕ ਪਹੁੰਚੇ ਮੇਰੇ ਵੱਲੋਂ।
ਬਹੁਤ ਬਹੁਤ Thank you ਜੀ ਇੰਨੀਆਂ ਸਾਰੀਆਂ ਦੁਆਵਾਂ ਦੇਣ ਦੇ ਲਈ।
ਹਾਂਜੀ, thank you. ਹਾਂਜੀ
ਹਾਂਜੀ, ਹੁਣ ਸਾਨੂੰ ਇਹ ਦੱਸੋ, ਜਿੱਦਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੋ ਸੇਵਾਵਾਂ ਨਿਭਾਈਆਂ, ਦੋਨਾਂ ਤੋਂ ਰਿਟਾਇਰਮੈਂਟ ਤੱਕ ਮਤਲਬ ਕਿ ਸਫ਼ਰ ਨੂੰ ਤੈਅ ਕੀਤਾ, ਉਸ ਸਮੇਂ ਬਹੁਤ ਸਾਰੀਆਂ ਕਠਿਨਾਈਆਂ ਆਈਆਂ ਹੋਣਗੀਆਂ ਤੁਹਾਨੂੰ ਜ਼ਿੰਦਗੀ ਦੇ ਵਿੱਚ। ਤਾਂ ਆਪਾਂ ਸ਼ੁਰੂ ਤੋਂ ਤੁਹਾਡੇ ਬਚਪਨ ਤੋਂ ਹੀ ਸ਼ੁਰੂ ਕਰਦੇ ਹਾਂ ਕਿ ਤੁਹਾਡੀ ਬਚਪਨ ਵਿੱਚ ਤੁਹਾਡੇ ਕਿੰਨੇ ਭੈਣ ਭਰਾ ਸੀ, ਤੁਹਾਡੇ ਮਾਤਾ ਪਿਤਾ ਕੀ ਕੰਮ ਕਰਦੇ ਸੀਗੇ?
ਮੈਡਮ, ਅਸੀਂ ਗਿਆਰਾਂ ਭੈਣ ਭਰਾ ਸੀ।
ਗਿਆਰਾਂ।
ਹਾਂਜੀ ਮੈਡਮ, ਅਤੇ ਬਟ ਨਾ ਮੇਰੇ ਬਾਪੂ ਜੀ ਔਰ ਮਾਂ ਬਾਪੂ ਤਾਂ ਦੋਨੇ ਖੇਤੀਬਾੜੀ ਕਰਦੇ ਸੀ।
ਠੀਕ ਹੈ।
ਬਾਪੂ ਜੀ ਦਾ ਸਾਨੂੰ ਇਹ ਨਹੀਂ ਪਤਾ ਲੱਗਦਾ ਸੀ ਕਿਹੜੇ ਸਮੇਂ ਆਉਂਦਾ, ਇੰਨੇ ਮਿਹਨਤੀ ਸੀ, ਰਾਤ ਨੂੰ ਬਾਰਾਂ ਇੱਕ ਵਜੇ ਆਉਣਾ, ਚਾਰ ਵਜੇ ਫਿਰ ਉੱਠ ਜਾਣਾ, ਅਤੇ ਬਹੁਤ ਜ਼ਿਆਦਾ ਸਾਡਾ ਮਿਹਨਤੀ ਸੀਗੀ, ਸਾਨੂੰ ਸਾਰਿਆਂ ਨੂੰ ਪੜ੍ਹਾਇਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਜਾਣੀ ਕਿ ਇਹਦੇ ਵਿੱਚੋਂ ਤਿੰਨ ਤਾਂ ਅਸੀਂ ਆਰਮੀ 'ਚ ਹੋ ਗਏ ਸੀ, ਇੱਕ ਡਾਕਟਰ ਲਾਈਨ 'ਚ ਸੀ, ਇੱਕ ਸਾਡਾ ਵੱਡਾ ਬ੍ਰਦਰ ਟੀਚਰ ਲੱਗਿਆ ਜੀ, ਇੱਕ ਸਾਡਾ ਸੀਗਾ ਵਿੱਚ, ਉਹ ਨਾ ਇੱਕ ਬ੍ਰਦਰ ਸਾਡਾ ਸੀਗਾ, ਉਹਨੇ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਹੀ ਹੈ ਜੀ ਇੱਕ ਤਰ੍ਹਾਂ ਦੀ, ਉਹ ਨਾ ਹਾਂਜੀ, ਅਤੇ ਉਹ ਨਾ ਕਿਤਾਬ ਪਾੜ ਦਿੰਦਾ ਰੋਜ਼, ਕਾਇਦਾ, ਹਾਂਜੀ ਕਾਇਦਾ ਕਹਿੰਦੇ ਸੀ ਹਾਂਜੀ ਉਸ ਵੇਲੇ, ਉਹ ਕਾਇਦਾ ਪਾੜ ਦਿੰਦਾ ਸੀਗਾ।
ਖੁਸ਼ੀ ਦੀ ਗੱਲ ਹੈ ਜੀ। ਹਾਂਜੀ। ਹਾਂਜੀ। ਹਾਂਜੀ, ਤੁਸੀਂ ਸਰੋਤਿਆਂ ਨਾਲ ਸ਼ੇਅਰ ਕਰੋ। ਅੱਛਾ, ਠੀਕ ਹੈ, ਕਾਇਦਾ ਉਸ ਟਾਈਮ। ਠੀਕ ਹੈ, ਠੀਕ ਹੈ ਜੀ।
ਜਦੋਂ ਉਹਨੂੰ ਇੱਕ ਵਾਰੀ ਲਿਆ, ਦੋ ਵਾਰੀ ਲੈ ਕੇ ਦਿੱਤਾ ਮਾਂ ਨੇ, ਫਿਰ ਉਹਨੂੰ ਕੁੱਟਿਆ ਕੱਟਿਆ ਵੀ ਕਈ ਵਾਰੀ।
ਹਾਂਜੀ। ਠੀਕ ਹੈ ਜੀ, ਕੁੱਟ ਪੈਂਦੀ ਸੀ ਸਕੂਲ ਜਾਣ ਪਿੱਛੇ।
ਹਾਂਜੀ ਹਾਂ, ਅਤੇ ਕੁੱਟ ਤਾਂ ਪੈਂਦੀ ਪੈਂਦੀ ਹੈ ਜੀ, ਕੁੱਟ ਤਾਂ ਮੇਰੇ 'ਤੇ ਵੀ ਬਹੁਤ ਪੈਂਦੀ ਰਹੀ ਹੈ।
ਹਾਂਜੀ, ਠੀਕ ਹੈ ਜੀ।
ਪਰ ਨਾ ਉਹ ਜਦੋਂ ਉਹਦਾ ਜਿਹੜਾ ਹਾਲ ਸੀਗਾ, ਉਹਨੇ ਜੋ ਪੰਜ ਸੱਤ ਵਾਰੀ ਜੋ ਕਿਤਾਬ ਪਾੜੀ, ਕਾਇਦਾ ਪਾੜਿਆ ਵੀ, ਫਿਰ ਮਾਂ ਕਹਿੰਦੀ ਵੀ ਨਹੀਂ, ਇਹਨੇ ਨਹੀਂ ਪੜ੍ਹਨਾ ਜੀ।
ਹਾਂਜੀ। ਠੀਕ ਹੈ।
ਸਾਡੇ ਯਾਦ ਹੈ ਜੀ, ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ।
ਤੁਸੀਂ ਫਿਰ ਉਦੋਂ ਕੀ ਕਹਿੰਦੇ ਸੀ ਉਹਨਾਂ ਨੂੰ?
ਮੈਡਮ ਅਸੀਂ ਤਾਂ ਨਹੀਂ ਕਹਿੰਦੇ, ਪਰ ਸਾਨੂੰ ਤਾਂ ਆਪ ਖੁਦ ਕੁੱਟ ਦਿੰਦਾ ਸੀ।
ਠੀਕ ਹੈ ਜੀ।
ਜਦੋਂ ਉਹਨੂੰ ਕਹਿਣਾ ਤਾਂ ਉਹਨੂੰ ਸਾਨੂੰ ਕੁੱਟ ਦੇਣਾ, ਪਰ ਉਹਨੂੰ ਅਸੀਂ ਮਹਿਸੂਸ ਨਹੀਂ ਹੋਣ ਦਿੱਤਾ।
ਹਾਂਜੀ।
ਜਦੋਂ ਅਸੀਂ ਆਪਦੇ ਪੈਰਾਂ 'ਤੇ ਸਿਰ ਖੜ੍ਹ ਗਏ, ਸਾਡੇ ਵੱਡੇ ਬ੍ਰਦਰ ਵੀ ਟੀਚਰ ਆ, ਅਸੀਂ ਜਦੋਂ ਆਪਦੇ ਪੈਰਾਂ 'ਤੇ ਖੜ੍ਹ ਗਏ ਨਾ, ਉਹਨੂੰ ਕਦੇ ਇਹ ਨਹੀਂ ਮਹਿਸੂਸ ਹੋਣ ਦਿੱਤਾ ਵੀ ਤੂੰ ਅਨਪੜ੍ਹ ਆ।
ਹਾਂਜੀ। ਹਾਂਜੀ।
ਜਦੋਂ ਕਿਤੇ ਜਾਣਾ, ਗੱਡੀ 'ਤੇ ਜਾਣਾ, ਹੁਣ ਵੀ ਕਿਤੇ ਜਾਣਾ, ਉਹਨੂੰ ਅਗਲੀ ਸੀਟ 'ਤੇ ਬਿਠਾਈ ਦਾ ਜੀ ਕਦੇ ਵੀ।
ਠੀਕ ਹੈ। ਹਾਂਜੀ। ਠੀਕ ਹੈ ਜੀ। ਮਤਲਬ ਕਿ ਉਹਨਾਂ ਨੂੰ ਕਦੇ ਇਹ ਚੀਜ਼ ਦਾ ਅਫਸੋਸ ਨਹੀਂ ਹੋਇਆਗਾ ਕਿ ਉਹ ਅਨਪੜ੍ਹ ਰਹਿ ਗਏ, ਪਰ ਉਹਨਾਂ ਨੂੰ ਮਾਣ ਹੈ ਕਿ ਤੁਹਾਡੇ ਵਰਗੇ ਭਰਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹੈਗੇ ਆ, ਨਾਲ ਖੜੇ ਅੱਜ ਵੀ।
ਹਾਂਜੀ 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 ਮੈਡਮ, ਹਾਂਜੀ।
ਹਾਂਜੀ, ਪਰ ਅੱਜ ਕੱਲ੍ਹ ਦੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਜਿੱਦਾਂ ਇੱਕ ਜਣਾ ਆਪਣੀ ਜ਼ਿੰਦਗੀ 'ਚ ਤਰੱਕੀ ਤੇ ਪਹੁੰਚ ਜਾਂਦਾ, ਦੋ ਭਰਾ, ਤੇ ਇੱਕ ਜਣਾ ਪਿੱਛੇ ਰਹਿ ਜਾਂਦਾ, ਤਾਂ ਉਹ ਮਤਲਬ ਕਿ ਕੀ ਕਰਨ ਉਹਨਾਂ ਨਾਲ?
ਮੈਂ ਮੈਡਮ ਸੰਦੇਸ਼ ਤਾਂ ਚਲੋ ਤੁਸੀਂ ਦੇਖੋ, ਪਰ ਮੈਂ ਇਹ ਕਹਿਣਾ ਆਪਦੇ ਮੈਂ ਪਰਿਵਾਰ ਤੋਂ ਲੈ ਰਿਹਾ, ਮੈਂ ਲੈ ਰਿਹਾ ਵੀ ਸਾਡੇ ਨਾ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਸੀ, ਅਸੀਂ ਅੱਠ ਤਾਂ ਭਰਾ ਹੀ ਸੀਗੇ ਤੇ ਅਸੀਂ ਨਾ ਇੱਕ ਦੂਜੇ ਨੂੰ ਜਦੋਂ ਇੱਕ ਨੇ ਬਾਹਰ ਜਾਣਾ ਤਾਂ ਦੂਜੇ ਨੇ ਝਿੜਕਣਾ, ਕੁੱਟ ਸਿੱਟਦੇ ਸੀ ਵੱਡੇ ਸਾਡੇ ਤਾਂ ਸਾਨੂੰ ਵੀ ਤੁਸੀਂ ਬਾਹਰ ਕੀ ਲੈਣ ਜਾਣਾ, ਪਰ ਉਦੋਂ ਅਸੀਂ ਝਿੜਕ ਮੰਨਦੇ ਵੀ ਸੀ।
ਹਾਂਜੀ। ਹਾਂਜੀ ਹਾਂਜੀ। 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 ਹਾਂਜੀ।
ਤੇ ਪਰ ਅੱਜ ਕੱਲ੍ਹ ਜਿਹੜੇ ਹਾਲਾਤ ਹੋ ਗਏ, ਬੱਚੇ ਨਸ਼ਿਆਂ ਦੇ ਲਾਗੇ, ਭਰਾ ਨੇ ਭਰਾ ਨੂੰ ਨਹੀਂ ਕਹਿਣਾ, ਉਹ ਤੂੰ ਨਾ ਹੋਏ ਇਹ ਨਾ ਕਰ, ਇਸ ਤਰ੍ਹਾਂ ਹਾਂ ਗੁੱਸਾ ਲੱਗਦਾ।
ਝੜਕ। ਹਾਂਜੀ। ਹਾਂਜੀ। ਹਾਂਜੀ, ਜੇ ਕਹਿ ਵੀ ਦਿੰਦੇ ਆ ਤਾਂ ਫਿਰ ਉਹਨਾਂ ਨੂੰ ਗੁੱਸਾ ਲੱਗਦਾ ਗਾ ਇਹਨਾਂ ਗੱਲਾਂ ਦਾ।
ਹਾਂਜੀ, ਤੇ ਸਾਨੂੰ ਨਹੀਂ ਗੁੱਸਾ ਲੱਗਦਾ ਸੀਗਾ ਜੀ, ਸਾਨੂੰ ਤਾਂ ਹਾਂ
ਹਾਂਜੀ। ਹਾਂਜੀ, ਜੇ ਤੁਸੀਂ ਉਸ ਟਾਈਮ ਆਪਣੇ ਭੈਣ ਭਰਾ ਦੀਆਂ ਗੱਲਾਂ ਨੂੰ ਸੁਣਿਆ ਤਾਂ ਅੱਜ ਤੱਕ ਜ਼ਿੰਦਗੀ ਦੇ ਹਰ ਉਸ ਮੁਕਾਮ ਤੱਕ ਪਹੁੰਚੇ ਜਿੱਥੋਂ ਤੱਕ ਆਮ ਲੋਕਾਂ ਦਾ ਇੱਕ ਸੁਪਨਾ ਪਹੁੰਚਣਾ।
ਹੂੰ, ਹਾਂਜੀ, ਕੁੱਟ ਤਾਂ ਮੇਰੇ ਤੇ ਪੈਂਦੀ ਰਹੀ। ਤੁਹਾਨੂੰ ਮੈਂ ਦੱਸਦਾ ਵੀ ਇੱਕ ਵਾਰੀ ਨਾ ਮੈਂ ਮੇਰਾ ਖਿਆਲ ਚੌਥੀ ਪੰਜਵੀਂ 'ਚ ਪੜ੍ਹਦਾ ਸੀਗਾ ਅਤੇ ਮੈਨੂੰ ਮਾਂ ਛੱਡ ਕੇ ਆਈ।
ਠੀਕ ਹੈ ਜੀ। ਹਾਂਜੀ। ਹਾਂਜੀ।
ਉਹਨਾਂ ਨੂੰ ਐਸੀ ਸਾਡੇ ਨਾ ਨਗਰ ਕੀਰਤਨ ਸੀ ਉਦੋਂ, ਵੈਸੇ ਜਦੋਂ ਨਗਰ ਕੀਰਤਨ ਜੋ ਪਿੰਡ 'ਚ ਘੁੰਮਣਾ ਤਾਂ ਮੈਂ ਉਹਨਾਂ ਨੂੰ ਕਹਿਣਾ ਵੀ ਮਾਂ ਮੈਂ ਤਾਂ ਨਗਰ ਕੀਰਤਨ ਦੇਖਣਾ।
ਹਾਂਜੀ। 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 ਹਾਂਜੀ।
ਉਹਨਾਂ ਦਾ ਭਾਈ ਡੰਡਾ ਚੱਕ ਲਿਆ ਤੇ ਲਾ ਲਿਆ ਮੈਨੂੰ ਮੂਹਰੇ, ਸਕੂਲ 'ਚ ਛੱਡ ਕੇ ਆਏ।
ਅੱਛਾ ਜੀ। ਅੱਛਾ।
ਮੈਂ ਸਕੂਲ 'ਚ ਮੁੰਡੇ ਆਏ ਜਦੋਂ ਕਹਿੰਦੇ ਵੀ ਉਹ ਮੁੰਡੇ ਕਹਿੰਦੇ ਵੀ ਮਾਂ ਵੀ ਤੂੰ ਜਾ ਵੜਾ, ਅਸੀਂ ਨਹੀਂ ਜੋਰੇ ਨੇ ਹੁਣ ਨਹੀਂ ਜਾਣ ਦਿੰਦੇ।
ਹਾਂਜੀ। ਹਾਂਜੀ। ਹਾਂਜੀ।
ਅਤੇ ਰਾਹ 'ਚ ਵੀ ਕੁੱਟਦੇ ਗਏ ਸਾਨੂੰ ਮੈਨੂੰ।
ਠੀਕ ਹੈ ਜੀ।
ਅਤੇ ਮਾਂ ਘਰੇ ਆਈ ਅਤੇ ਮੈਂ ਉਦੋਂ ਪਹਿਲਾਂ ਟਰਾਲੀ 'ਤੇ ਫਿਰ ਮੈਨੂੰ ਨਗਰ ਕੀਰਤਨ ਤਾਂ ਪਹੁੰਚ, ਜਾਣੀ ਕਿ ਮੈਂ ਨਾ ਮੈਨੂੰ ਮੈਨੂੰ ਪ੍ਰੋਬਲਮ ਤਾਂ ਮੇਰੇ ਦਿਮਾਗ ਦੇ ਵਿੱਚ ਹੈ ਹੀ ਨਹੀਂ, ਮੈਂ ਪਹਿਲਾਂ ਤੋਂ ਫਰੀ ਸਟਾਈਲ ਰਿਹਾ ਅਤੇ ਪਰਮਾਤਮਾ ਨੇ ਕੁਛ ਲੁਕੋਇਆ ਵੀ ਨਹੀਂ ਜੀ।
ਹਾਂਜੀ। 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 ਤੁਸੀਂ ਦੱਸਿਆ ਕਿ ਤੁਸੀਂ ਆਰਮੀ ਦੇ ਵਿੱਚ ਵੀ ਨੌਕਰੀ ਕੀਤੀ ਆ।
ਹਾਂਜੀ,
ਆਰਮੀ ਦੇ ਵਿੱਚ ਜਦੋਂ ਤੁਸੀਂ ਨੌਕਰੀ ਕੀਤੀ, ਮਤਲਬ ਕਿ ਉਸ ਟਾਈਮ ਤੁਹਾਡੀ ਉਮਰ ਕਿੰਨੀ ਸੀਗੀ?
ਉਮਰ ਮੈਡਮ ਸਾਡੀ ਮੇਰੀ ਉਦੋਂ ਤਕਰੀਬਨ ਬਾਈ ਤੇਈ ਸਾਲ ਹੋਣੀ। ਹਾਂਜੀ ਹਾਂਜੀ
ਹਾਂਜੀ। ਇੰਨੀ ਛੋਟੀ ਉਮਰ ਦੇ ਵਿੱਚ ਤੁਸੀਂ ਆਰਮੀ ਦੇ ਵਿੱਚ ਭਰਤੀ ਹੋਏ, ਤੁਹਾਡਾ ਸੁਪਨਾ ਕਿਵੇਂ ਬਣਿਆ ਕਿ ਤੁਸੀਂ ਆਰਮੀ ਦੇ ਵਿੱਚ ਹੀ ਜਾਣਾ? ਜਿੱਦਾਂ ਤੁਸੀਂ ਦੱਸ ਰਹੇ ਹੋ ਗਿਆਰਾਂ ਭੈਣ ਭਰਾ ਸੀ, ਮਤਲਬ ਕਿ ਕਿੱਦਾਂ ਗਰੀਬੀ ਸੀਗੀ, ਬਾਪ ਆਉਂਦਾ ਸੀ, ਤੁਹਾਨੂੰ ਪਤਾ ਨਹੀਂ ਹੁੰਦਾ ਸੀ ਵੀ ਕਦੋਂ ਆਉਂਦਾ ਤੇ ਕਦੋਂ ਚਲਾ ਜਾਂਦਾ ਗਾ।
ਹਾਂਜੀ ਹਾਂਜੀ ਹਾਂਜੀ
ਤੇ ਉਹਨਾਂ ਹਾਲਾਤਾਂ ਦੇ ਵਿੱਚੋਂ ਤੁਹਾਡੇ ਮਨ ਵਿੱਚ ਇਹ ਸੁਪਨਾ ਹੀ ਕਿਉਂ ਬਣਿਆ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਫੌਜੀ ਬਣਨਾ, ਜਦੋਂ ਕਿ ਹੋਰ ਵੀ ਬਹੁਤ ਸਾਰੇ ਰਸਤੇ ਸੀ, ਡਾਕਟਰ ਸੀ, ਟੀਚਰ ਸੀ, ਤੇ ਤੁਸੀਂ ਆਰਮੀ ਲਾਈਨ ਨੂੰ ਕਿਉਂ ਚੁਣਿਆ?
ਹਾਂਜੀ ਹਾਂਜੀ ਹਾਂਜੀ। ਮੇਰਾ ਪਹਿਲਾਂ ਤੋਂ ਇਹ ਸੁਪਨਾ ਸੀਗਾ ਜੀ ਮੈਂ ਆਰਮੀ 'ਚ ਭਰਤੀ ਹੋਵਾਂ, ਦੇਸ਼ ਦੀ ਸੇਵਾ ਕਰਾਂ।
ਹਾਂਜੀ।
ਅਤੇ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਮੈਂ ਆਈਆਂ ਭਰਤੀ ਹੋ ਕੇ ਅਤੇ ਉਹਨਾਂ ਨੂੰ ਇਗਨੋਰ ਕਰ ਦਿੰਦਾ ਸੀ ਵੀ ਮੈਂ ਕਹਿੰਦਾ ਵੀ ਪਹਿਲਾਂ ਮੇਰੀ ਦੇਸ਼ ਦੀ ਸੇਵਾ ਹੈ।
ਹਾਂਜੀ। ਹਾਂਜੀ।
ਘਰੇ ਵੀ ਮੈਂ ਕਹਿਣਾ ਵੀ ਮੈਂ ਜਦੋਂ ਉੱਥੇ ਪਹੁੰਚਦਾ ਡਿਊਟੀ ਵੀ ਮੈਨੂੰ ਤਿੰਨ ਮਹੀਨੇ ਫੋਨ ਨਾ ਕਰਿਓ, ਕਿਉਂਕਿ ਸਾਨੂੰ ਤਿੰਨ ਮਹੀਨੇ ਬਾਅਦ ਵੈਸੇ ਛੁੱਟੀ ਮਿਲ ਜਾਂਦੀ ਹੈ ਅਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ, ਨਾ ਹੀ ਯਾਦ ਕੀਤੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਵਾਹਿਗੁਰੂ ਦਾ ਨਾਮ ਲੈ ਕੇ ਤੁਰਨਾ, ਉਹ ਜਿਹਨੂੰ ਵਾਹਿਗੁਰੂ 'ਤੇ ਭਰੋਸਾ, ਕੋਈ ਜਿਸ ਤੋਂ ਕਹਿੰਦਾ ਜਿਸਕਾ ਸਾਹਿਬ ਡਾਢਾ ਹੋਏ ਉਸਕੋ ਮਾਰ ਨਾ ਸਕੇ ਕੋਈ।
ਹਾਂਜੀ। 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 ਕਿ ਕੋਈ।
ਸਾਡੇ ਤਿੰਨ ਭਰਾ ਬ੍ਰਦਰ ਸੀ, ਉਹਨਾਂ ਦੇ ਵਿੱਚ ਇੱਕ ਦੀ ਡੈਥ ਹੋ ਗਈ ਸੀ।
ਹਾਂਜੀ, ਤੁਸੀਂ ਦੱਸ ਰਹੇ ਸੀ ਵੀ ਉਹਨਾਂ ਦੇ ਸ਼ਾਇਦ ਗੋਲੀ ਲੱਗ ਗਈ ਸੀ।
ਹਾਂਜੀ ਹਾਂ, ਉਹਨਾਂ ਦੇ ਗੋਲੀ ਲੱਗ ਗਈ।
ਹਾਂਜੀ, ਬਹੁਤ ਮਾੜੀ ਗੱਲ ਹੋਈ ਜੀ, ਉਹਨਾਂ ਨੇ ਦੇਸ਼।
ਹੂੰ, ਉਹਨਾਂ ਨੇ ਭਰਤੀ ਕਰਾਇਆ ਸੀਗਾ ਸਾਨੂੰ ਉਹਨਾਂ ਨੇ ਉੱਥੇ।
ਹਾਂਜੀ, ਵੀ ਤੁਹਾਡੇ ਬ੍ਰਦਰ ਦੇਸ਼ ਦੀ ਸੇਵਾ ਕਰਦੇ ਕਰਦੇ ਉੱਥੇ ਹੀ ਸ਼ਹੀਦ ਹੋ ਗਏ।
ਹਾਂਜੀ ਮੈਡਮ, ਹਾਂਜੀ
ਹਾਂਜੀ, ਤੁਹਾਡੇ ਮਤਲਬ ਕਿ ਜਦੋਂ ਬ੍ਰਦਰ ਸ਼ਹੀਦ ਹੋਏ, ਤੁਹਾਡੀ ਫੈਮਿਲੀ ਇੱਕ ਟਾਈਮ ਉਸ ਟਾਈਮ ਡਰ ਗਈ ਹੋਣੀ ਆ।
ਹਾਂਜੀ।
ਹਾਂਜੀ।
ਡਰੀ ਵੀ ਇੱਥੋਂ ਤੱਕ ਸਾਡੇ ਵੱਡੇ ਬ੍ਰਦਰ ਸੀ, ਉਹਨਾਂ ਦਾ ਦਿਲ ਬਹੁਤ ਪਤਲਾ ਸੀ।
ਹਾਂਜੀ।
ਟੀਚਰ, ਅੱਜ ਕੱਲ੍ਹ ਉਹ ਵੀ ਰਿਟਾਇਰਮੈਂਟ ਹੋ ਗਏ।
ਹਾਂਜੀ।
ਉਹਨੇ ਫਿਰ ਸਾਡੇ ਅਫਸਰ ਨੂੰ ਚਿੱਠੀ ਪਾਉਣੀ, ਟੈਲੀਗ੍ਰਾਮਾਂ ਪਾਉਣੀ, ਅਸੀਂ ਨਹੀਂ ਡਿਊਟੀ ਕਰਨੀ। ਅਸੀਂ ਦੋਨਾਂ ਬ੍ਰਦਰ ਸੀ, ਦੋ ਹੀ ਰਹਿ ਗਏ ਸੀ ਫਿਰ ਤਿੰਨ ਦਾ ਤੀਜਾ ਡੈਥ ਹੋ ਗਈ ਸੀ।
ਹਾਂਜੀ, ਉਹਨਾਂ ਨੂੰ ਡਰ ਸੀ ਵੀ ਕਿਤੇ ਖੋਏ ਨਾ ਜਾਣ।
ਹਾਂ, ਫਿਰ ਉਹ ਕਹਿੰਦੇ, ਹਾਂਜੀ, ਫਿਰ ਉਹਨੇ ਅਫਸਰ ਉਹਨਾਂ ਨੇ ਕਹਿਣਾ ਵੀ ਤੇਰੀ ਚਿੱਠੀ ਆਈ ਹੈ, ਟੈਲੀਗ੍ਰਾਮ ਆਈ ਹੈ, ਵੀ ਤੂੰ ਛੁੱਟੀ ਜਾ, ਤੇਰਾ ਇਸ ਤਰ੍ਹਾਂ ਕਰਕੇ ਬ੍ਰਦਰ ਬ੍ਰਦਰ ਦਾ ਵੀ ਉਹ ਕਹਿੰਦੇ ਵੀ ਅਸੀਂ ਨੌਕਰੀ ਨਹੀਂ ਕਰਾਉਣੀ।
ਹਾਂਜੀ। ਹਾਂਜੀ।
ਅਤੇ ਅਸੀਂ ਕਹਿਣਾ ਨਹੀਂ ਜੀ, ਨੌਕਰੀ ਅਸੀਂ ਆਪਦੀ ਅਠਾਰਾਂ ਸਾਲ ਤੱਕ ਪੂਰੀ ਕਰਕੇ ਜਾਵਾਂਗੇ।
ਹਾਂਜੀ, ਮਤਲਬ ਤੁਹਾਡੀ ਜਿਹੜੀ ਸੋਚ ਸੀ ਬਹੁਤ ਵਧੀਆ ਸੀ।
ਹਾਂਜੀ ਹਾਂ।
ਮਤਲਬ ਤੁਹਾਡਾ ਇਹੀ ਇਰਾਦਾ ਸੀ ਵੀ ਅਸੀਂ ਦੇਸ਼ ਦੀ ਸੇਵਾ ਕਰਨੀ ਕਰਨੀ ਆ, ਭਾਵੇਂ ਦੀ ਕਿੱਦਾਂ ਦੀ ਮਰਜ਼ੀ ਮੁਸ਼ਕਲ ਆ ਜੇ।
ਹਾਂਜੀ, ਮੈਂ ਨਾਇਕ ਸੀਗਾ ਅਤੇ ਮੈਂ ਪਹਿਲਾਂ ਆ ਗਿਆ ਸੀਗਾ, ਮੇਰੇ ਤੋਂ ਛੋਟਾ ਸੀ।
ਹਾਂਜੀ।
ਅਸੀਂ ਦੋਨੇ ਇੱਕੋ ਕੰਪਨੀ ਦੇ ਵਿੱਚ ਹੀ ਸੀਗੇ, ਸੁਬਾਹ ਸ਼ਾਮ ਮਿਲਦੇ ਰਹਿੰਦਾ ਸੀ।
ਹਾਂਜੀ।
ਉਹ ਹੌਲਦਾਰ ਵੀ ਆਇਆ ਜੀ, ਰਿਟਾਇਰਮੈਂਟ ਹੋ ਗਈ।
ਹਾਂਜੀ। ਜਦੋਂ ਤੁਸੀਂ ਆਰਮੀ ਦੇ ਵਿੱਚ ਭਰਤੀ ਹੋਏ, ਉਸ ਟਾਈਮ ਤੁਸੀਂ ਮੈਰਿਡ ਸੀ ਜਾਂ ਅਨਮੈਰਿਡ ਸੀ?
ਮੇਰੀ ਚਾਰ ਕੁ ਸਾਲ ਸਰਵਿਸ ਸੀਗੀ ਜੀ ਜਦੋਂ ਮੇਰੀ ਸ਼ਾਦੀ ਹੋਈ ਹੈ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਮਤਲਬ ਕਿ ਜਦੋਂ ਤੁਹਾਡੀ ਮੈਰਿਜ ਹੁੰਦੀ ਆ, ਤੁਸੀਂ ਦੱਸ ਰਹੇ ਆ ਵੀ ਤੁਹਾਡੇ ਦੋ ਬੇਟੇ ਆ।
ਹਾਂਜੀ ਹਾਂਜੀ।
ਹਾਂਜੀ, ਤੇ ਮਤਲਬ ਕਿਤੇ ਤੁਹਾਡੀ ਵਾਈਫ ਨੂੰ ਇੱਦਾਂ ਦੀ ਪ੍ਰੋਬਲਮ ਨਹੀਂ ਕ੍ਰੀਏਟ ਆਈ, ਉਹਨਾਂ ਨੂੰ ਬੱਚੇ ਪਾਲਣ ਵਿੱਚ ਮੁਸ਼ਕਲ ਹੋਈ ਜਾਂ ਉਹਨੂੰ ਸੱਸ ਸਹੁਰੇ ਦੇ ਵਿੱਚ ਰਹਿਣਾ ਔਖਾ ਹੋਵੇ ਜਾਂ ਇੱਦਾਂ ਦੇ ਕੋਈ ਹਾਲਾਤ ਹੋਣ?
ਨਹੀਂ ਜੀ, ਮੈਨੂੰ ਮੇਰੇ ਨਹੀਂ, ਮੈਨੂੰ ਨੀ ਲੱਗ ਰਿਹਾ। ਇੱਕ ਵਾਰੀ ਮੇਰੀ ਵਾਈਫ ਬਿਮਾਰ ਹੋ ਗਏ ਸੀ, ਉਹ ਕਹਿੰਦੇ ਵੀ ਜਦੋਂ ਡਾਕਟਰ ਬੁਲਾਇਆ, ਉੱਧਰੋਂ ਮੇਰੇ ਜਾਣਾ ਸੀ, ਟ੍ਰੇਨ ਫੜਨੀ ਸੀ ਮੈਂ, ਅਤੇ ਮੈਂ ਆਪਦੇ ਮਨ ਦੇ ਵਿੱਚ ਹੀ ਸੋਚਿਆ, ਮੈਂ ਕਿਹਾ ਵੀ ਆਹ ਚੱਕ ਟੈਚੀ, ਮੈਂ ਨਹੀਂ ਜਾਣਾ ਡਿਊਟੀ।
ਹਾਂਜੀ। ਹਾਂਜੀ।
ਉਹਨਾਂ ਨੇ ਮੈਨੂੰ ਉੱਠ ਕੇ ਟੈਚੀ ਹੱਥ 'ਚ ਫੜਾ ਤਾ, ਕਹਿੰਦੇ ਨਹੀਂ ਜੀ, ਆਪਾਂ ਖਾਵਾਂਗੇ ਕੀ, ਜੇ ਤੁਸੀਂ ਜਜ਼ਬੇ ਮਨ ਦੇ ਵਿੱਚ ਦੇਸ਼ ਦੀ ਸੇਵਾ ਕਰਨੀ ਤਾਂ ਆਪਦਾ ਜਾਓ।
ਹਾਂਜੀ। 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 ਮਤਲਬ ਕਿ ਤੁਹਾਡੀ ਜ਼ਿੰਦਗੀ ਦੀ ਕਾਮਯਾਬੀ ਵਿੱਚ ਤੁਹਾਡੀ ਵਾਈਫ ਦਾ ਬਹੁਤ ਹੱਥ ਆ।
ਮੈਨੂੰ ਹਾਂਜੀ ਹਾਂਜੀ ਹਾਂਜੀ।
ਕਹਿੰਦੇ ਇੱਕ ਵਾਈਫ ਜੇ ਨਾਲ ਹੋਵੇ ਨਾ, ਸਪੋਰਟ ਕਰਦੀ ਹੋਵੇ ਆਪਣੇ ਹਸਬੈਂਡ ਨੂੰ, ਤਾਂ ਉਹ ਉਸ ਉਚਾਈਆਂ ਤੱਕ ਵੀ ਪਹੁੰਚ ਜਾਂਦਾ ਜਿੱਥੋਂ ਤੱਕ ਮਤਲਬ ਕਿ ਉਹਦਾ ਸੁਪਨਾ ਹੁੰਦਾ, ਆਪਣੇ ਹਸਬੈਂਡ ਦੇ ਸੁਪਨਿਆਂ ਨੂੰ ਪੂਰਾ ਕਰਦੀ ਇੱਕ ਵਾਈਫ।
ਹਾਂਜੀ ਹਾਂਜੀ। ਨਹੀਂ, ਉਹਨੇ ਕਦੇ ਵੀ ਅਰਦਾਸ ਨਹੀਂ ਹੋਈ। ਮੈਂ ਜਦੋਂ ਵੀ ਜਾਣਾ, ਚਲੋ ਇਹ ਤਾਂ ਬਿਮਾਰ ਵਾਲੀ ਗੱਲ ਸੀ, ਵੈਸੇ ਵੀ ਜਾਣਾ, ਉਹਨੇ ਕਦੇ ਨਾਰਾਜ਼ ਨਹੀਂ ਹੋਈ, ਕਹਿੰਦੇ ਵੀ ਨਹੀਂ ਵੀ ਆਪਦਾ ਡਿਊਟੀ ਜਾਓ।
ਹਾਂਜੀ।
ਅਤੇ
ਮਤਲਬ ਕਿ ਇੱਕ ਫੌਜੀ ਦੀ ਵਾਈਫ ਆਪਣੇ ਹਸਬੈਂਡ ਨੂੰ ਭੇਜ ਰਹੀ ਹੈ ਵੀ ਤੁਸੀਂ ਆਪਣੇ ਦੇਸ਼ ਦੇ ਲਈ ਸੇਵਾ ਕਰੋ, ਵੀ ਘਰ ਬਾਰ ਮੈਂ ਆਪੇ ਹੀ ਸੰਭਾਲ ਲੂੰਗੀ।
ਹਾਂਜੀ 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 ਹਾਂਜੀ, ਮੈਂ ਆਪੇ ਸਾਂਭੂ। ਹਾਂਜੀ, ਉਹਨੇ ਕਦੇ ਵੀ ਦਿਲ ਉਦਾਸ ਨਹੀਂ ਕੀਤਾ।
ਠੀਕ ਹੈ।
ਉਦਾਸ ਕੀ ਕਰਨਾ ਉਹਨੇ, ਜੇ ਉਦਾਸ ਕਰਦੀ ਫਿਰ ਡਿਊਟੀ ਆਉਂਦੀ ਨਹੀਂ।
ਹੁੰਦੀਆਂ ਨਹੀਂ ਸੀ।
ਉਦੋਂ ਸਿੱਧੀ ਨਿਗਾਹ ਰੱਖਣਾ ਵੀ ਹਮ ਤਾਂ ਚੱਲੇ ਆ ਵੀ ਪਰਮਾਤਮਾ ਉੱਪਰ ਦੇਖਦਾ, ਵੀ ਜੇ ਸਾਨੂੰ ਸੇਵਾ ਲਾਈ ਹੈ ਤਾਂ ਸੇਵਾ ਕਰਾਂਗੇ।
ਹਾਂਜੀ।
ਹਾਂਜੀ
ਸੇਵਾ ਕਰਨੀ ਆ। ਮਤਲਬ ਕਿ ਤੁਹਾਡੇ ਜਿਹੜੇ ਵਾਈਫ ਉਹ ਇੰਨੇ ਜ਼ਿਆਦਾ ਤੁਹਾਡੇ ਸਪੋਰਟ ਕਰਦੇ ਸੀ ਕਿ ਉਹਨਾਂ ਨੇ ਬੱਚਿਆਂ ਨੂੰ ਵੀ ਗਾਈਡ ਕੀਤਾ ਵੀ ਤੁਹਾਡੇ ਜਿਹੜੇ ਫਾਦਰ ਆ ਨਾ, ਵੀ ਉਹ ਆਰਮੀ ਦੇ ਵਿੱਚ ਨੇ, ਤੁਸੀਂ ਦੱਸ ਰਹੇ ਹੋ।
ਹਾਂਜੀ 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 ਹਾਂਜੀ।
ਹਾਂਜੀ। ਅ, ਤੁਹਾਡੀ ਮਦਰ ਨੇ ਕਦੇ ਤੁਹਾਡੀ ਵਾਈਫ ਨੂੰ ਕਦੇ ਕੁਛ ਕਿਹਾ ਹੋਵੇ ਤੁਹਾਡੇ ਮਗਰੋਂ, ਜਾਂ ਤੁਹਾਡੀ ਵਾਈਫ ਨੇ ਕਿਹਾ ਹੋਵੇ ਵੀ ਤੁਹਾਡੀ ਮਦਰ ਇਦਾਂ ਕਹਿੰਦੇ ਸੀ, ਜਿੱਦਾਂ ਆਮ ਘਰਾਂ ਵਿੱਚ ਹੋ ਜਾਂਦਾ?
ਮੈਡਮ, ਮੈਂ ਇੱਕੋ ਗੱਲ ਕਹੂੰਗਾ ਵੀ ਵਾਹਿਗੁਰੂ ਨੇ ਆਪਣੇ ਨੱਕ ਕੰਨ ਇਹ ਅੱਡ ਅੱਡ ਦਿੱਤੇ ਨਾ, ਤੇ ਪਰਮਾਤਮਾ ਨੇ ਕੰਨ ਵੀ ਦੋ ਦਿੱਤੇ, ਵੀ ਇੱਕ ਥਾਂ ਹੀ ਕੰਨ ਸੁਣ ਲਓ, ਦੂਜੇ ਕੰਨ ਵਿੱਚ ਕੱਢ ਦਿਓ।
ਹਾਂਜੀ। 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 ਕੱਢ ਦੋ।
ਮੈਂ ਇੱਕ ਵਾਰੀ ਤੁਹਾਨੂੰ ਦੱਸਦਾ ਘਟਨਾ ਕਿ ਮੈਂ ਛੁੱਟੀ ਆ ਰਿਹਾ ਸੀਗਾ ਅਤੇ ਬੱਸ ਸਟੈਂਡ 'ਤੇ ਮੈਨੂੰ ਮਾਤਾ ਮਿਲ ਗਈ ਅਤੇ ਮੇਰੇ ਨਾਲ ਗੱਲਾਂ ਬਾਤਾਂ ਕਰਨ ਲੱਗ ਗਈ ਵੀ ਉਹ ਆਏਂ ਆ, ਉਹ ਕੰਮ ਨਹੀਂ ਕਰਦੀ, ਉਹ ਵਿਹਲੀ ਬੈਠੀ ਰਹਿੰਦੀ ਆ, ਉਹ ਲੇਪਾ ਪੋਚੀ ਕਰੀ ਜਾਂਦੀ।
ਹਾਂਜੀ। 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 <laughs> ਮੇਕਅਪ ਕਰ ਲੈਂਦੇ ਆ ਜੀ।
ਮੈਂ ਹਾਂਜੀ ਹਾਂ, ਵੀ ਆਹ ਤਾਂ ਸ਼ੀਸ਼ੇ ਮੂਹਰੇ ਬੈਠੀ ਰਹਿੰਦੀ ਆ।
ਹਾਂਜੀ।
ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਸੁਣੀ ਗਿਆ ਸੁਣੀ ਗਿਆ ਸੁਣੀ ਗਿਆ, ਮੈਂ ਕੋਈ ਗੱਲ ਨਹੀਂ, ਅਤੇ ਮੈਂ ਕੁਛ ਨਹੀਂ ਕਿਹਾ, ਮੈਂ ਕੋਈ ਨਹੀਂ ਮਾਂ, ਕੋਈ ਗੱਲ ਹੀ ਕੋਈ ਨਹੀਂ, ਅਤੇ ਵੀ ਤੂੰ ਮਾਂ ਹੈ, ਮੈਂ ਦੱਸੂਗਾ ਉਹਨੂੰ, ਮੈਂ ਜਾ ਕੇ ਘਰੇ ਗੱਲ ਜਾ ਕਰੂੰ।
ਹਾਂਜੀ।
ਪਰ ਜਿਉਂ ਹੀ ਘਰੇ ਆਏ ਤੇ ਉਹ ਸਾਰੀ ਕਹਾਣੀ ਉਲਟ ਹੋ ਗਈ।
ਠੀਕ ਹੈ।
ਮੈਨੂੰ ਕਹਿੰਦੇ ਵੀ ਫੜਾ ਚਾਹ ਪਾਣੀ ਫੜਾ, ਮਸਾਂ ਮੇਰਾ ਪੁੱਤ ਆਇਆ।
ਹਾਂਜੀ।
ਕਿਸੇ ਵੀ ਤਰ੍ਹਾਂ ਦੀ ਆ ਉਹਨਾਂ ਦੇ ਵਿੱਚ ਕੋਈ ਨੋਕ ਚੋਕ ਕੁਛ ਨਹੀਂ, ਤੇ ਮੈਂ ਨਹੀਂ ਹੋਈ ਨਹੀਂ ਨੋਕ ਚੋਕ।
ਹੁੰਦੀ। ਹਾਂਜੀ।
ਮੇਰੇ ਸਾਹਮਣੇ ਸਭ ਕੁਝ ਪਿਛਲੀਆਂ ਗੱਲਾਂ ਤੇ ਉਹਨਾਂ ਨੇ ਪਾਣੀ ਪਾਤਾ ਤੇ ਮੈਨੂੰ ਬਹੁਤ ਵਧੀਆ ਲੱਗਿਆ ਵੀ ਆਪਸ ਦੇ ਵਿੱਚ ਵਧੀਆ ਘੁਲੇ।
ਹਾਂਜੀ। ਪਾਣੀ ਪਾਤਾ ਜੀ। ਹਾਂਜੀ, ਮਤਲਬ ਕਿ ਉਹਨੇ ਆਪਣੇ ਦਰਦ ਨੂੰ ਦੱਸਿਆ ਵੈਸੇ ਤੁਹਾਨੂੰ, ਪਰ ਉਹਨਾਂ ਨੇ ਮਤਲਬ ਕਿ ਤੁਹਾਡੀ ਵਾਈਫ ਦੇ ਸਾਹਮਣੇ ਨਹੀਂ ਦੱਸੀ ਇਹ ਚੀਜ਼ ਵੀ ਉਹਨੂੰ ਮਹਿਸੂਸ ਹੋਵੇ।
ਹਾਂਜੀ ਹਾਂ, ਨਹੀਂ ਦੱਸਿਆ, ਨਹੀਂ ਨਹੀਂ, ਹਾਂਜੀ ਹਾਂਜੀ, ਨਹੀਂ ਦੱਸਿਆ, ਨਹੀਂ ਦੱਸਿਆ।
ਹਾਂਜੀ, ਕਿਉਂਕਿ ਵਾਈਫ ਦੇ ਲਈ ਰਹਿਣਾ ਬਹੁਤ ਔਖਾ ਹੁੰਦਾ ਬੱਚਿਆਂ ਦੇ ਨਾਲ ਸਾਹਮਣਾ ਸੱਸ ਸਹੁਰੇ ਦੇ ਕਰਕੇ, ਫਿਰ ਉਹਨੂੰ ਤਾਂ ਮਤਲਬ ਕਿ ਸਾਰਿਆਂ ਦਾ ਸੁਣਨਾ ਵੀ ਪੈਂਦਾ ਗਾ ਨਾ।
ਹਾਂ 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 ਹਾਂਜੀ ਹਾਂ, ਹਾਂਜੀ ਹਾਂਜੀ
ਹਾਂਜੀ। ਤੇ ਜਦੋਂ ਤੁਸੀਂ ਆਰਮੀ ਦੇ ਵਿੱਚ ਸੀ ਜਾਂ ਤੁਹਾਡਾ ਕੋਈ ਕਿਸੇ ਉਸ ਟਾਈਮ ਕੋਈ ਜੰਗ ਹੋਈ ਜਾਂ ਤੁਸੀਂ ਕੋਈ ਜੰਗ ਲੜੀ?
ਹਾਂਜੀ ਮੈਡਮ।
ਹਾਂਜੀ, ਤੁਸੀਂ ਕਿਹੜੀ ਜੰਗ ਲੜੀ?
ਇੱਕ ਜੰਗ ਮੈਡਮ ਮੈਂ ਬਾਰਡਰ ਦੀ ਲ- ਲੜਾਈ ਤਾਂ ਅਸੀਂ ਡਿਊਟੀ ਕੀਤੀ ਆ। ਮੈਂ ਅਸਲ ਦੇ ਵਿੱਚ ਨਾ ਅੱਤਵਾਦੀਆਂ ਦੀ ਡਿਊਟੀ ਜ਼ਿਆਦਾ ਕੀਤੀ।
ਠੀਕ ਹੈ।
ਮੇਰੀ ਯੂਨਿਟ ਥਰਟੀਨ ਸਿਖਲਾਈ ਸੀ ਅਤੇ ਸਾਡਾ ਅਸੀਂ ਚੰਡੀਗੜ੍ਹ ਕੀਤੀ ਡਿਊਟੀ।
ਹਾਂਜੀ।
ਇੱਕ ਵਾਰੀ ਕਾਰਗਲ ਦੀ ਜਦੋਂ ਲੜਾਈ ਹੋਈ ਨਾ, ਉਦੋਂ ਸਾਨੂੰ ਰੋਡ ਪ੍ਰੋਟੈਕਸ਼ਨ ਦੀ ਡਿਊਟੀ ਦਿੱਤੀ ਸੀ।
ਹਾਂਜੀ। ਹਾਂਜੀ।
ਉਦੋਂ ਜਾਣੀ ਕਿ ਐ ਨਾ ਜਿਹੜੀ ਗੱਡੀ ਹੁੰਦੀ ਆ ਵੱਡੀ ਗੱਡੀ, ਉਹਨੂੰ ਆਰਮੀ ਵਾਲੇ ਥ੍ਰੀ ਟਨ ਕਹਿੰਦੇ, ਅਤੇ ਉਹਦੇ ਅੱਗੇ ਮੈਂ ਖੜ੍ਹਾ ਸੀਗਾ, ਦੋ ਜਣੇ ਖੜ੍ਹੇ ਸੀਗੇ ਅਤੇ ਪਿਛਲੇ ਬ ਬੰਦਿਆਂ ਨੂੰ ਮੈਂ ਉਠਾ ਲਿਆ, ਮੈਂ ਕਿਹਾ ਆ ਜਾਓ ਯਾਰ ਵਧੀਆ ਅੱਗੇ ਹਵਾ ਹਵਾ ਲੈਂਦੇ ਆਪਾਂ, ਤੁਸੀਂ ਪਿੱਛੇ ਬੈਠੇ, ਕਿਉਂਕਿ ਸੁਬਾਹ ਦੇ ਚੱਲੇ ਹੁੰਦੇ ਜੀ ਤਿੰਨ ਚਾਰ ਵਜੇ ਦੇ, ਅਤੇ ਕਿਤੇ ਜਾ ਕੇ ਪਤਾ ਨਹੀਂ ਕਿੱਥੇ ਜਾ ਕੇ ਅੰਬੁਸ਼ ਲਾਉਣਾ ਹੁੰਦਾ, ਟਿਕਣਾ ਹੁੰਦਾ।
ਹਾਂਜੀ। ਹਾਂਜੀ। ਠੀਕ। ਹਾਂਜੀ। ਹਾਂਜੀ। ਹੂੰ। ਹਾਂਜੀ। ਹਾਂਜੀ।
ਅਤੇ ਜਦੋਂ ਮੈਂ ਉਹਨਾਂ ਨੂੰ ਪਿਛਲਿਆਂ ਨੂੰ ਵੀ ਪੰਜਾਂ ਛੇਆਂ ਨੂੰ ਉਠਾ ਲਿਆ, ਮੈਂ ਕਿਹਾ ਆ ਜਾਓ ਅੱਗੇ ਖੜ੍ਹੀਏ, ਤੁਸੀਂ ਅੱਗੇ ਖੜ੍ਹੇ, ਅਸੀਂ ਖੜ੍ਹੇ ਹੀ ਹਾਂ।
ਹਾਂਜੀ। ਹਾਂਜੀ।
ਅਤੇ ਉੱਥੇ ਜਿਹੜੇ ਕਸ਼ਮੀਰੀ ਸੀਗੇ, ਪਠਾਨ ਸੀ, ਉਹਨਾਂ ਨੂੰ ਪਿੱਛੋਂ ਖੇਤਾਂ 'ਚ ਲੁਕੇ ਲੁਕੇ ਰਿਮੋਟ ਦਬਾ ਦਿੰਦੇ।
ਹਾਂਜੀ। ਹਾਂਜੀ। ਹਾਂਜੀ, ਬੰਬ ਚਲਾ ਦਿੰਦੇ ਸੀਗੇ।
ਹਾਂ, ਉਹ ਬਰੂਦ 'ਤੇ ਉਹਨਾਂ ਨੇ ਨਾ ਰਿਮੋਟ ਹੁੰਦਾ, ਰਿਮੋਟ ਨੱਪ ਕੇ ਅਤੇ ਆਪ ਪਿੱਛੇ ਖੇਤਾਂ 'ਚ ਲੁਕ ਜਾਂਦੇ।
ਹਾਂਜੀ।
ਵੀ ਜਾਣੀ ਕਿ ਜਿਹੜੀ ਸਾਡੀ ਗੱਡੀ ਅੱਧ ਤੋਂ ਜ਼ਿਆਦਾ ਤਾਂ ਬਚ ਗਈ, ਜਿਹੜੇ ਪਿੱਛੇ ਬੈਠੇ ਹੁੰਦੇ ਡਾਲੇ 'ਤੇ ਬੈਠੇ ਹੁੰਦੇ ਛੇ ਸੱਤ ਬੰਦੇ, ਉਹ ਜੀ ਬਹੁਤ ਡੇਢ ਸੌ ਦੋ ਸੌ ਫੁੱਟ ਉੱਚੀ, ਕਿਸੇ ਦੀ ਲੱਤ ਗਾਇਬ ਹੋ ਗਈ, ਕਿਸੇ ਦਾ ਸਿਰ ਗਾਇਬ ਹੋ ਗਿਆ।
ਹਾਂਜੀ। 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 ਮਤਲਬ ਕਿ ਤੁਹਾਡੇ ਸਾਹਮਣੇ ਇੱਦਾਂ ਦੇ ਦਰਦਨਾਕ ਸ- ਵੀ ਤੁਸੀਂ ਸੀਨ ਦੇਖੇ ਆ, ਜਿਨ੍ਹਾਂ ਨੂੰ ਦੇਖ ਕੇ ਰੂਹ ਕੰਬ ਜਾਂਦੀ ਹੈ।
ਹਾਂਜੀ ਹਾਂ, ਹਾਂਜੀ। ਫਿਰ ਉਹ ਫਿਰ ਸਾਰੇ ਵਾਹਿਗੁਰੂ ਦਾ ਨਾਮ ਲੈਣ, ਪਰਮਾਤਮਾ ਦਾ ਲੈਣ, ਵਾਹਿਗੁਰੂ ਸ਼ੁਕਰ ਹੈ ਵੀ ਜੇ ਅਸੀਂ ਅੱਗੇ ਉੱਠ ਕੇ ਆ ਗਏ ਵੀ ਤਾਂ ਮੈਂ ਮੈਨੂੰ ਕਹਿੰਦੇ ਤੂੰ ਬਚਾ ਲਿਆ, ਮੈਂ ਕਿਹਾ ਮੈਂ ਨਹੀਂ ਬਚਾਇਆ, ਮੇਰੇ 'ਚ ਵਾਹਿਗੁਰੂ ਵਸਿਆ ਅਤੇ ਮੈਂ ਤੁਹਾਨੂੰ ਬੁਲਾ ਲਿਆ ਵੀ ਆ ਜਾਓ ਆਪਾਂ ਅੱਗੇ ਖੜ੍ਹੇ ਹੋਈਏ।
ਹਾਂਜੀ। ਆ ਗਏ। ਬਸ ਵਸਿਆ, ਹਾਂਜੀ। ਅੱਗੇ ਖੜੀ ਹੋ ਜਾਓ। ਉਸ ਟਾਈਮ ਉਹਨਾਂ ਨੂੰ ਮਤਲਬ ਕਿ ਮਹਿਸੂਸ ਹੋਇਆ ਹੋਣਾ ਵੀ ਤੁਸੀਂ ਸਾਡੀ ਜਾਨ ਬਚਾਈ।
ਹਾਂਜੀ ਅਤੇ ਹਾਂਜੀ ਹਾਂ। ਅਤੇ ਬਾਕੀ ਮੈਂ ਤਾਂ ਇਹ ਕਿਹਾ ਉਹਨਾਂ ਨੂੰ ਵੀ ਆਪ ਮੈਂ ਨਹੀਂ ਕੋਈ ਬਚਾਉਣ ਵਾਲਾ, ਮੇਰੇ ਵਿੱਚ ਵਾਹਿਗੁਰੂ ਵਸਿਆ ਅਤੇ ਮੈਂ ਤੁਹਾਨੂੰ ਆਵਾਜ਼ ਮਾਰੀ, ਤੁਸੀਂ ਪਿੱਛੇ ਬੈਠੇ ਆ ਜਾਓ ਯਾਰ ਅੱਗੇ ਖੜ੍ਹੇ।
ਹਾਂਜੀ। ਵਸਿਆ, ਹਾਂਜੀ।
ਜਿਹੜੇ ਉੱਥੇ ਆ ਉੱਠ ਕੇ ਆ ਗਏ ਉਹ ਵੀ ਬਚ ਗਏ, ਜਿਹੜੇ ਜਮਾਂ ਪਿੱਛੇ ਰਹਿ ਗਏ ਸੀਗੇ ਛੇ ਸੱਤ ਜਣੇ, ਸੱਤ ਜਣੇ ਸੀਗੇ, ਅਤੇ ਉਹ ਬਲਾਸਟ ਹੋ ਗਏ ਸੀਗੇ ਜੀ।
ਹਾਂਜੀ। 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 ਹਾਂਜੀ, ਬਹੁਤ ਦੁੱਖ ਦੀ ਖ਼ਬਰ ਆ।
ਅਤੇ ਬਹੁਤ ਦੁੱਖ ਆ, ਮੈਂ ਘਰ ਨਹੀਂ ਦੱਸਿਆ, ਮੈਂ ਤਾਂ ਛੋਟਾ ਬ੍ਰਦਰ ਉੱਥੇ ਸੀਗਾ, ਫਿਰ ਇਹਨੇ ਹੌਲੀ ਹੌਲੀ ਕਿਤੇ ਦੱਸਤਾ ਸੀ ਵੀ ਹੁਣ ਛੁੱਟੀ ਭੇਜੋ, ਅਤੇ ਹੁੰਦਾ ਹੀ ਹੈ ਜੀ ਚਲੋ।
ਹਾਂਜੀ। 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 ਹਾਂਜੀ, ਮਤਲਬ ਕਿ ਉਸ ਟਾਈਮ ਤੁਹਾਡਾ ਜਿਹੜਾ ਜਦੋਂ ਤੁਸੀਂ ਉਹ ਘਟਨਾ ਦੇਖੀ, ਤੁਹਾਡਾ ਦਿਲ ਤਾਂ ਇੱਕ ਵਾਰੀ ਬਿਲਕੁਲ ਟੁੱਟ ਗਿਆ ਹੋਣਾ ਵੀ ਮੇਰੇ ਬੱਚੇ ਆ ਪਿੱਛੇ, ਮੇਰਾ ਪਰਿਵਾਰ ਆ।
ਹੂੰ ਹਾਂਜੀ। ਨਹੀਂ ਜੀ, ਨਾ ਨਾ, ਇਹ ਸੋਚਿਆ ਵੀ ਵਾਹਿਗੁਰੂ ਤੇਰਾ ਲੱਖ ਲੱਖ ਸ਼ੁਕਰ ਹੈ ਵੀ ਮੈਨੂੰ ਵੀ ਬਚਾ ਲਿਆ ਅਤੇ ਜਿਹੜੇ ਮੇਰੇ ਸਾਥੀ ਸੀਗੇ ਉਹ ਵੀ ਬਚ ਗਏ, ਬਚਾ ਲੈਣੇ।
ਅੱਛਾ, ਤੁਸੀਂ ਉਸ ਟਾਈਮ ਕੀ ਸੋਚਿਆ? ਹਾਂਜੀ। ਹਾਂਜੀ। ਹਾਂਜੀ।
ਪਰਮਾਤਮਾ ਦਾ ਸ਼ੁਕਰ ਕੀਤਾ, ਘਰਦਿਆਂ ਦਾ ਕੁਛ ਨਹੀਂ ਯਾਦ ਕੀਤਾ ਜੀ, ਕਿਉਂਕਿ ਮੈਂ ਜਿਹੜੀ ਆਪਾਂ ਗੁਰਮੁਖ ਗੱਲ ਤਾਂ ਇਹੀ ਰੱਖਦੇ ਹੁੰਦੇ ਹਾਂ ਵੀ ਜੇ ਸਾਨੂੰ ਸੇਵਾ ਲਾਈ ਆ ਤਾਂ ਪਰਮਾਤਮਾ ਦੇਖੋ ਨਾਲੇ ਪੁੰਨ ਨਾਲੇ ਫਲ, ਨਾਲੇ ਅਸੀਂ ਸੇਵਾ ਕਰਦੇ, ਨਾਲੇ ਅਸੀਂ ਜਵਾਕ ਬੱਚੇ ਪਾਲਦੇ, ਅਤੇ ਘਰਦਿਆਂ ਘੁਰਦਿਆਂ ਦਾ ਕੋਈ ਨਹੀਂ ਜੀ।
ਹਾਂਜੀ, ਮਤਲਬ ਹਾਂਜੀ। ਹਾਂਜੀ।
ਮੈਂ ਖੁਦ ਕਿਹਾ ਸੀ ਵੀ ਘਰੇ ਨਾ ਦੱਸੋ।
ਹਾਂਜੀ, ਮਤਲਬ ਕਿ ਘਰਦਿਆਂ ਦੇ ਫਿਰ ਮਨ ਵਿੱਚ ਇਹ ਆਉਂਦੀ ਆ, ਘਰ ਦੇ ਵਿੱਚ ਤਾਂ ਸਾਰਾ ਪਰਿਵਾਰ ਹੁੰਦਾ, ਪਰ ਜਿਹੜਾ ਇੱਕ ਜਣਾ ਬਾਹਰ ਹੁੰਦਾ ਘਰ ਤੋਂ, ਫਿਰ ਉਹਦੀ ਟੈਨਸ਼ਨ ਲੈਂਦੇ ਨੇ ਘਰਦੇ।
ਹਾਂਜੀ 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 ਹਾਂਜੀ
ਜਦੋਂ ਘਰ ਦੇ ਵਿੱਚ ਕੋਈ ਅਣਹੋਣੀ ਅਣਹੋਣੀ ਹੋ ਜਾਂਦੀ ਸੀਗੀ ਜਾਂ ਕੋਈ ਵੀ ਗੱਲ ਹੋ ਜਾਂਦੀ ਸੀਗੀ, ਤਾਂ ਫਿਰ ਤੁਹਾਡੇ ਤੱਕ ਖ਼ਬਰ ਕਿਵੇਂ ਪਹੁੰਚਦੀ ਸੀ? ਤੁਸੀਂ ਕਹਿ ਰਹੇ ਆ ਵੀ ਤਿੰਨ ਮਹੀਨੇ ਤੁਸੀਂ ਕਹਿ ਦਿੰਦੇ ਸੀ ਮੈਨੂੰ ਫੋਨ ਨਾ ਲਾਓ।
ਇਹ ਇਹ ਵੀ ਅਨੋਖੀ ਘਟਨਾ ਜੀ।
ਹਾਂਜੀ।
ਮੇਰੇ ਬਾਪੂ ਜੀ ਦੀ ਡੈਥ ਹੋਈ ਅਤੇ ਮੈਨੂੰ ਕਹਿੰਦੇ ਇਹਨਾਂ ਨੇ ਟੈਲੀਗ੍ਰਾਮ ਕਰਤੀ ਵੀ ਬਾਪੂ ਜੀ ਦੀ ਡੈਥ ਹੋ ਗਈ ਵੀ ਤੂੰ ਆ।
ਹਾਂਜੀ। ਅੱਛਾ ਜੀ। ਹਾਂਜੀ।
ਸਾਡੇ ਅਫਸਰ ਬਹੁਤ ਖਰਾਬ ਸੀਗਾ ਜੀ, ਕਬਾ ਉਹਨੇ ਕਹਿਣਾ ਵੀ ਤਰਤੀਬ ਨਾਲ ਹੀ ਜਾਣਾ, ਵੀ ਜੇ ਜੇ ਤੁਸੀਂ ਹੁਣ ਤਿੰਨ ਜਣੇ ਜਾ ਰਹੇ, ਜੇ ਤੁਸੀਂ ਛੁੱਟੀ ਕੱਟ ਕੇ ਆ ਗਏ ਫੇਰ ਜਾਣਾ।
ਹਾਂਜੀ। ਹਾਂਜੀ।
ਅਤੇ ਮੈਂ ਹੁਣ ਕੀ ਮੈਂ ਕੀ ਕਹਿ ਸਕਦਾ ਸੀਗਾ ਜੀ, ਫਿਰ ਉੱਥੇ ਜ਼ੋਰ ਵੀ ਕੋਈ ਨਹੀਂ ਹੁੰਦਾ ਸੀਗਾ।
ਹਾਂ ਹਾਂਜੀ, ਡਿਊਟੀ।
ਫਿਰ ਉੱਥੋਂ ਬਾਪੂ ਜੀ ਦਾ ਸੰਸਕਾਰ ਹੋ ਗਿਆ, ਭੋਗ ਤੋਂ ਵੀ ਕਿਤੇ ਬਾਅਦ 'ਚ ਛੁੱਟੀ ਮਿਲੀ ਜੀ।
ਹਾਂ। ਮਤਲਬ ਕਿ ਤੁਸੀਂ ਆਪਣੇ ਲਾਸਟ ਵਾਰੀ ਆਪਣੇ ਪਿਤਾ ਦੇ ਚਿਹਰੇ ਨੂੰ ਵੀ ਨਾ ਦੇਖ ਸਕੇ, ਦੇਸ਼ ਦੀ ਸੇਵਾ ਕਰਦੇ ਕਰਦੇ।
ਨਹੀਂ ਨਹੀਂ
ਹਾਂਜੀ, ਤੇ ਉਸ ਟਾਈਮ ਤੁਹਾਨੂੰ ਕੀ ਲੱਗਿਆ? ਤੁਹਾਨੂੰ ਜਦੋਂ ਬਾਅਦ ਵਿੱਚ ਪਤਾ ਲੱਗਿਆ ਵੀ ਤੁਹਾਡਾ ਪਿਤਾ ਇਸ ਦੁਨੀਆ ਤੋਂ ਚਲਾ ਗਿਆ, ਤਾਂ ਤੁਹਾਡੇ ਮਨ ਦੇ ਵਿੱਚ ਕੀ ਖਿਆਲ ਆਇਆ?
ਬਸ ਫਿਰ ਹੋ ਗਿਆ ਜੀ, ਜੇ ਜਿਵੇਂ ਪਰਮਾਤਮਾ ਨੇ ਲਿਖੀ ਹੈ, ਜੇ ਮੈਂ ਨਹੀਂ ਦਰਸ਼ਨ ਕਰਨੇ ਸੀਗੇ ਜਾਂ ਮੈਨੂੰ ਕੋਈ ਨਹੀਂ ਨਸੀਬ ਸੀ, ਅਤੇ ਉਹ ਆਪਾਂ ਬਦਕਿਸਮਤੀ ਸਮਝ ਲਓ, ਕੁਛ ਵੀ ਸਮਝ ਲਓ।
ਹਾਂਜੀ। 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 ਮਤਲਬ ਤੁਹਾਡੇ ਪਿਤਾ ਜੀ ਤਾਂ ਬਹੁਤ ਲੱਕੀ ਸੀ, ਜਿੱਦਾਂ ਤੁਸੀਂ ਦੱਸ ਰਹੇ ਆ ਗਿਆਰਾਂ ਭੈਣ ਭਰਾ ਸੀ ਤੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਆ ਉਹ ਉੱਚੀਆਂ ਸੇਵਾਵਾਂ ਉਹਨਾਂ ਨੇ ਹਾਸਲ ਕੀਤੀਆਂ ਜ਼ਿੰਦਗੀ ਦੇ ਵਿੱਚ।
ਹਾਂਜੀ ਹਾਂਜੀ
ਮਤਲਬ ਕਿ ਉਹਨਾਂ ਨੂੰ ਮਾਣ ਮਹਿਸੂਸ ਹੁੰਦਾ ਸੀ ਤੁਹਾਡੇ ਵਰਗੇ ਪੁੱਤਰ ਤੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਮਤਲਬ ਪਬਲਿਕ ਨੂੰ ਵੀ ਜੇ ਅੱਜ ਉਹ ਨਸ਼ਿਆਂ ਦੇ ਰਾਹ ਪੈ ਗਿਆ, ਬਹੁਤ ਸਾਰੇ ਲੋਕ ਜਿਹੜੇ ਆਰਮੀ ਤੱਕ ਪਹੁੰਚ ਹੀ ਨਹੀਂ ਪਾਉਂਦੇ ਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹੂੰਗਾ ਜੀ ਵੀ ਜੇ ਆਪਾਂ ਕਹਿ ਦਈਏ ਵੀ ਸਰਕਾਰਾਂ ਦਾ ਕੰਮ ਮਾੜਾ, ਸਰਕਾਰਾਂ ਨਸ਼ੇ ਲਾਉਂਦੀਆਂ, ਸਰਕਾਰਾਂ ਨਹੀਂ ਲਾਉਂਦੀਆਂ ਜੀ।
ਹਾਂਜੀ।
ਇਹ ਆਪਣਾ ਆਪਸੀ ਹੈ ਬੱਚਿਆਂ ਦਾ, ਲੜਕਿਆਂ ਦਾ ਭਾਈ ਆਪਸ ਵਿੱਚ ਮੇਲ ਮਿਲਾਪ ਹੈ ਵੀ ਤੂੰ ਵੀ ਛੱਡ ਓਏ, ਮੈਂ ਵੀ ਛੱਡਦਾ।
ਹਾਂਜੀ।
ਇਹ ਅੱਜ ਕੱਲ੍ਹ ਦੇ ਸ਼ੌਂਕ ਹੀ ਜਾਗਦਾ, ਉਹ ਹਾਂ ਉਹ ਲਾਈ ਜਾਂਦੇ, ਇੱਕ ਦੂਜੇ ਦੀ ਰੀਸ ਨਾਲ ਲਾਈ ਜਾਂਦੇ, ਫਿਰ ਆਦੀ ਹੋ ਜਾਂਦੇ।
ਹਾਂਜੀ।
ਅਤੇ ਮੈਂ ਤਾਂ ਇਹ ਕਹੂੰਗਾ ਵੀ ਨਹੀਂ, ਇਹ ਇੱਕ ਨਸ਼ਾ ਇੱਕ ਮੌਤ ਹੈ, ਵੀ ਨਹੀਂ ਆਪਾਂ ਨੂੰ ਨਹੀਂ ਨਸ਼ਾ ਕਰਨਾ।
ਹਾਂਜੀ।
ਸਾਡੇ ਗਿਆਰਾਂ ਭੈਣ ਭਰਾ ਜੀ, ਆਹ ਸਾਡੇ 'ਚੋਂ ਕੋਈ ਵੀ ਨਹੀਂ ਨਸ਼ਾ ਕਰਦਾ।
ਹਾਂਜੀ। ਬਹੁਤ ਵਧੀਆ ਗੱਲ ਆ ਜੀ।
ਹਾਂਜੀ, ਕਿਸੇ ਤੱਕ ਨਹੀਂ, ਕੋਈ ਕੋਈ ਇੱਕ ਬੀੜੀ ਸਿਗਰਟ ਨਹੀਂ ਕਰਦਾ। ਮੈਂ ਮੈਂ ਖੁਦ ਕਹਿ ਰਿਹਾ ਵੀ ਮੈਂ ਕਿਸੇ ਤਰ੍ਹਾਂ ਦਾ ਵੀ ਆਦੀ ਨਹੀਂ, ਬਿਨਾਂ ਰੋਟੀ ਤੋਂ ਜੀ।
ਹਾਂਜੀ।
ਉਹ ਤਾਂ ਚਲੋ ਖਾਣੀ ਖਾਣੀ ਰੋਟੀ, ਅਤੇ ਸਾਡੇ ਪਰਿਵਾਰ ਦੇ ਵਿੱਚ ਕਿਸੇ ਕੋਈ ਨਸ਼ਾ ਨਹੀਂ ਕਰਦਾ।
ਹਾਂਜੀ। ਹਾਂਜੀ, ਰੋਟੀ ਤਾਂ ਇਨਸਾਨ। ਹਾਂਜੀ, ਅੱਜ ਦੇ ਇੱਦਾਂ ਦੇ ਹਾਲਾਤ ਹੋ ਗਏ ਨੇ ਕਿ ਪਿਓ ਨੂੰ ਜਿਹੜੇ ਆਪਣੇ ਪੁੱਤਰ ਦੀ ਲਾਸ਼ ਆ ਉਹ ਮੋਢਿਆਂ ਤੇ ਚੁੱਕਣੀ ਪੈ ਰਹੀ ਹੈ।
ਹਾਂਜੀ
ਕਿਉਂਕਿ ਇਹ ਨਸ਼ਾ ਜਿਹੜਾ ਜਿਹਦੇ ਨਸ਼ੇ ਦੀ ਲਪੇਟ ਦੇ ਵਿੱਚ ਆਉਂਦਾ ਆਉਂਦਾ ਜਿਹੜੇ ਕਿੰਨੇ ਘਰ ਹੀ ਖਰਾਬ ਹੋ ਗਏ ਨੇ।
ਹਾਂਜੀ
ਬਹੁਤ ਘੱਟ ਆ ਜਿਹੜੇ ਕਿ ਅੱਜ ਕੱਲ੍ਹ ਫੌਜ ਦੇ ਵਿੱਚ ਜਾਂਦੇ।
ਹਾਂਜੀ ਮੈਡਮ, ਉਹ ਤਾਂ ਹੀ ਨਹੀਂ ਜਾ ਰਹੇ ਜੀ, ਆਪਦਾ ਸਿਹਤ ਗਲੀ ਜਾਂਦੇ ਆ ਨਸ਼ੇ ਪੱਤਿਆਂ ਦੇ ਵਿੱਚ, ਨਾ ਉਹਨਾਂ ਤੋਂ ਭੱਜਿਆ ਜਾਵੇ।
ਹਾਂਜੀ। ਹਾਂਜੀ।
ਹੁਣ ਦੇਖੋ ਉੱਥੇ ਰੱਸਾ ਚੜ੍ਹਨਾ ਆਉਂਦਾ, ਰੁਕਾਵਟਾਂ ਆਉਂਦੀਆਂ ਔਖੇ ਔਖੇ ਤੋਂ ਔਖੇ, ਜਿਹੜੇ ਨਸ਼ੇ ਵਾਲੇ ਬੰਦੇ ਕਰ ਹੀ ਨਹੀਂ ਸਕਦੇ।
ਹਾਂਜੀ। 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 ਬੰਬ ਬਲਾਸਟ ਹੋਣ ਤੋਂ ਇਲਾਵਾ ਤੁਹਾਡੀ ਜ਼ਿੰਦਗੀ 'ਚ ਕੋਈ ਆਰਮੀ ਦੇ ਵਿੱਚ ਅਜਿਹੀ ਘਟਨਾ ਵਾਪਰੀ ਹੋਵੇ ਜਿਹਨੇ ਤੁਹਾਨੂੰ ਪੂਰੀ ਤਰ੍ਹਾਂ ਤੋੜ ਕੇ ਰੱਖਿਆ ਹੋਵੇ ਕਦੇ?
ਨਹੀਂ ਜੀ, ਮੈਂ ਤਾਂ ਇਹੀ ਕਹੂੰਗਾ ਵੀ ਮੈਂ ਡਿਊਟੀ ਕੀਤੀ ਤਾਂ ਹੱਸ ਹੱਸ ਕੀਤੀ।
ਠੀਕ ਹੈ ਜੀ।
ਕੋਈ ਕਿਸੇ ਵੀ ਤਰ੍ਹਾਂ ਦੀ ਮੇਰੇ ਨਾਲ ਜਿਹੜੇ ਜਾਂਦੇ ਸੀਗੇ, ਨਾਲ ਬੰਦੇ ਜਾਂਦੇ ਸੀ, ਉਹਨਾਂ ਨੂੰ ਵੀ ਹੱਸਣਾ ਖੇਡਣਾ, ਉਹਨਾਂ ਨੂੰ ਕਹਿਣਾ ਵੀ ਪਰਮਾਤਮਾ ਨਾਲ ਲੈ ਕੇ ਤੁਰੀਏ।
ਹਾਂਜੀ।
ਮੈਂ ਵਾਹਿਗੁਰੂ ਅੱਗੇ ਵੀ ਕਹਿੰਦਾ ਵੀ ਵਾਹਿਗੁਰੂ ਵੀ ਜਿੰਨੇ ਬੰਦੇ ਮੈਂ ਲੈ ਕੇ ਜਾ ਰਿਹਾ, ਪੈਟਰੋਲਿੰਗ ਲੈ ਕੇ ਜਾ ਰਿਹਾ, ਨੌ ਲੈ ਕੇ ਜਾ ਰਿਹਾ, ਦਸ ਲੈ ਕੇ ਜਾ ਰਿਹਾ, ਸਾਨੂੰ ਕਿਸੇ ਨੂੰ ਮਾਰਨ ਨਹੀਂ ਚੱਲੇ, ਆਪਦੀ ਸੇਫਟੀ ਵੀ ਚਾਹੀਦੀ।
ਹਾਂਜੀ। ਹਾਂਜੀ। ਹਾਂਜੀ, ਮਤਲਬ ਕਿ ਤੁਹਾਡੇ ਮਨ ਦੇ ਵਿੱਚ ਇਹ ਖਿਆਲ ਹੁੰਦਾ ਸੀ ਕਿ ਅਸੀਂ ਕਿਸੇ ਨਾਲ ਲੜ ਨਹੀਂ ਰਹੇ, ਅਸੀਂ ਆਪਣੇ ਦੇਸ਼ ਲਈ ਸੇਵਾ ਕਰ ਰਹੇ ਹਾਂ।
ਹਾਂਜੀ ਹਾਂ ਹਾਂ ਵੀ ਜਿਹੜੇ ਸਾਡੇ ਪਿੱਛੇ ਸੁੱਤੇ ਪਏ ਆ ਉਹਨਾਂ ਦੇ ਨਾ ਕੇ ਕੋਈ ਅਟੈਕ ਕਰੇ, ਅਸੀਂ ਉਹਨਾਂ ਦੀ ਸੇਫਟੀ ਵਾਸਤੇ ਸੀਗੇ ਜੀ।
ਹੂੰ। ਅਟੈਕ ਕਰੇ। ਸੀ।
ਹਾਂ, ਉਹਨਾਂ ਨੂੰ ਕਹਿਣਾ ਵੀ ਆਪਾਂ ਮਾਰਨਾ ਵੀ ਹੈ, ਜਿਹੜੇ ਅੱਗੇ ਵਧਣਗੇ ਸਾਡੇ, ਜਿਹੜੇ ਮੇਰੇ ਸਾਥੀ ਸੁੱਤੇ ਪਏ ਆ, ਜੇ ਉਹਨਾਂ ਵੱਲ ਵਧਣਗੇ ਆਪਾਂ ਉਹਨਾਂ ਨੂੰ ਮਾਰਨਾ ਵੀ ਹੈ, ਪਰ ਪਹਿਲਾਂ ਆਪਦੀ ਜਾਨ ਸੇਫਟੀ ਰੱਖ ਕੇ।
ਹਾਂਜੀ। ਵੀ ਆ। ਹਾਂਜੀ।
ਹਾਂਜੀ
ਮਤਲਬ ਕਿ ਤੁਸੀਂ ਇਹ ਕਹਿੰਦੇ ਸੀ ਵੀ ਜਿਹੜੇ ਸਾਡੀ ਆ, ਜਿਹੜੇ ਸਾਡੇ ਆਪਣੇ ਆ, ਉਹਨਾਂ ਨੂੰ ਪਹਿਲਾਂ ਬਚਾਈਏ ਅਸੀਂ ਤੇ ਬਾਅਦ ਵਿੱਚ ਆਪਣੀ ਜ਼ਿੰਦਗੀ।
ਹਾਂਜੀ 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 ਹਾਂ।
ਹਾਂ।
ਕਿਉਂਕਿ ਅਸੀਂ ਮੈਂ ਅਸੀਂ ਹੁਣ ਚਲੋ ਦੋ ਜਾਂ ਤਿੰਨ ਜਣੇ ਆ ਮੂਹਰੇ ਗੰਨ ਲਾ ਕੇ ਬੈਠੇ, ਪੈਟਰੋਲਿੰਗ ਤਾਂ ਪੰਦਰਾਂ ਵੀਹਾਂ ਦੀ ਹੁੰਦੀ ਹੁੰਦੀ ਸੀ।
ਹਾਂਜੀ।
ਜੇ ਹੁਣ ਜੇ ਸਾਡੇ ਕੋਲ ਦੀ ਪਾਸ ਕਰਕੇ ਪਿੱਛੇ ਜਾ ਵੜਿਆ ਸਾਡੇ ਜਿਹੜੇ ਸੁੱਤੇ ਪਏ ਬੰਦੇ, ਉਹਨਾਂ ਨੂੰ ਪਤਾ ਤਾਂ ਸੁੱਤਾ ਤਾਂ ਬੰਦਾ ਮਰਿਆ ਬਰਾਬਰ।
ਹਾਂਜੀ। ਹਾਂਜੀ। ਮੇਰੇ ਪਰ ਹਾਂਜੀ।
ਹਾਂ,
ਜਿੱਦਾਂ ਆਰਮੀ ਦੇ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ, ਦੁੱਖ ਤਕਲੀਫਾਂ ਤੁਸੀਂ ਸਹੀਆਂ ਹਨਾ, ਉਸ ਤੋਂ ਇਲਾਵਾ ਤੁਸੀਂ ਫਿਰ ਟੀਚਰ ਲਾਈਨ ਦੇ ਵਿੱਚ ਕਿਵੇਂ ਆਏ?
ਟੀਚਰ ਲਾਈਨ ਮੈਡਮ, ਜਦੋਂ ਮੈਂ ਆਰਮੀ ਚੋਂ ਰਿਟਾਇਰਮੈਂਟ ਹੋਇਆ, ਸਾਡੇ ਬ੍ਰਦਰ ਵੱਡਾ ਬਾਈ ਜੀ ਤੇ ਭਰਜਾਈ ਸਾਡੇ ਟੀਚਰ ਸੀਗੇ।
ਹਾਂਜੀ। ਹਾਂਜੀ।
ਇਹਨਾਂ ਨੇ ਮੈਨੂੰ ਕਹਿਣਾ ਵੀ ਜੋਰਾ ਸਿੰਘ ਤੂੰ ਟੀਚਰ ਲਾਈਨ ਜਾ ਕੇ, ਸਾਡੇ ਇੱਕ ਕੋਰਸ ਹੁੰਦਾ ਹੁੰਦਾ ਟੀਚਿੰਗ ਦਾ, ਈ ਟੀ ਟੀ ਕੋਰਸ ਕਰਦੇ ਨੇ, ਉਹਦੀ ਮਾਨਤਾ ਦਿੰਦੇ ਆ।
ਹਾਂਜੀ। ਹਾਂਜੀ।
ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ ਜੀ, ਦੇਖਦੇ ਹਾਂ ਕਰਦੇ ਹਾਂ।
ਹਾਂਜੀ।
ਫਿਰ ਮੈਂ ਇੱਕ ਵਾਰੀ ਅਪਲਾਈ ਕਰਤਾ।
ਹਾਂਜੀ।
ਇਹਨਾਂ ਨੇ ਮੈਨੂੰ ਇਸ ਤਰ੍ਹਾਂ ਕਰਕੇ ਵੀ ਵਧੀਆ ਗਾਈਡ ਕੀਤਾ ਤੇ ਆਪ ਖੁਦ ਰਿਟਾਇਰਮੈਂਟ ਹੋ ਗਏ ਸੀਗੇ ਤੇ ਮੈਂ ਆਹ ਥੋੜ੍ਹੇ ਜਿਹੇ ਹੋਏ ਆ, ਚਾਰ ਪੰਜ ਮਹੀਨੇ ਹੀ ਹੋਏ ਆ, ਮੈਂ ਰਿਟਾਇਰਮੈਂਟ ਮੈਂ ਵੀ ਲੈ ਲਈ ਸੀ।
ਹਾਂਜੀ। ਠੀਕ ਹੈ ਜੀ। ਹਾਂਜੀ। ਬੱਚਿਆਂ ਨਾਲ ਵੀ ਤੁਹਾਡਾ ਮੋਹ ਪਿਆਰ ਕਾਫੀ ਹੋਊਗਾ, ਜਿੱਦਾਂ ਪਹਿਲਾਂ ਤੁਸੀਂ ਸਮਾਜ ਦੀ ਸੇਵਾ ਕੀਤੀ, ਪੂਰੇ ਦੇਸ਼ ਦੀ ਸੇਵਾ ਕੀਤੀ, ਫਿਰ ਤੁਸੀਂ ਸਭ ਤੋਂ ਵੱਡਾ ਗਹਿਣਾ ਵਿੱਦਿਆ ਦੀ ਸੇਵਾ।
ਹਾਂਜੀ ਹਾਂਜੀ। ਵਿੱਦਿਆ ਦੇ ਨਾਲ ਨਾਲ ਮੈਡਮ ਮੈਨੂੰ ਨਾ ਖੇਡਾਂ 'ਚ ਬਹੁਤ ਸ਼ੌਂਕ ਸੀ, ਬੱਚਿਆਂ ਨਾਲ ਖੇਡਣ ਦਾ।
ਹਾਂਜੀ।
ਆਰਮੀ ਤਾਂ ਮੇਰੀ ਸੀਗੀ, ਮੇਰੀ ਸੀਗੀ ਬਾਕਸਿੰਗ ਦੀ ਗੇਮ ਸੀਗੀ, ਤੇ ਬੱਚਿਆਂ ਨਾਲ ਮੈਂ ਹੈਂਡਬਾਲ ਦੀ ਟੀਮ ਤਿਆਰ ਕੀਤੀ ਜੀ, ਇੱਕ ਸਕੇਟਿੰਗ ਦੀ ਤਿਆਰ ਕੀਤੀ, ਉਹਨਾਂ ਨੂੰ ਮੈਂ ਪੰਜਾਬ ਲੈਵਲ 'ਤੇ ਲੈ ਕੇ ਗਿਆ ਦੋ ਸਾਲ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਬਹੁਤ ਵਧੀਆ ਤੁਸੀਂ ਮਤਲਬ ਕਿ ਇਹ ਕੰਮ ਕੀਤਾ ਕਿ ਬੱਚਿਆਂ ਨੂੰ ਖੇਡਾਂ ਵੱਲ ਲੈ ਕੇ ਠੀਕ ਹੈ ਜੀ।
ਹਾਂਜੀ ਹਾਂਜੀ। ਹੁਣ ਵੀ ਮੈਂ ਹੁਣ ਵੀ ਮੈਂ ਰਿਟਾਇਰਮੈਂਟ ਹੋ ਕੇ ਵੀ ਮੈਂ ਉਹਨਾਂ ਨੂੰ ਕਹਿਣਾ ਹੁੰਦਾ, ਇੱਕ ਵਾਰ ਰਿਟਾਇਰਮੈਂਟ ਹੋ ਕੇ ਵੀ ਬੱਚੇ ਮੈਂ ਇੱਥੇ ਲੈ ਕੇ ਗਿਆ ਜੀ, ਸੰਗਰੂਰ ਲੈ ਕੇ ਗਿਆ।
ਹਾਂਜੀ। ਹਾਂਜੀ, ਕਹਿੰਦੇ ਗੁਰੂ ਆ ਜਿਹੜਾ, ਉਹਦੀ ਕੋਈ ਉਮਰ ਨਹੀਂ ਹੁੰਦੀ ਜੀ।
ਹਾਂਜੀ ਹਾਂਜੀ
ਹਾਂਜੀ, ਵੀ ਗੁਰੂ ਤਾਂ ਹਮੇਸ਼ਾ ਆਪਣੇ ਜਿਹੜੇ ਉਹਦੇ ਚੇਲੇ ਹੁੰਦੇ ਉਹਨਾਂ ਨੂੰ ਸਿਖਾਉਂਦਾ ਹੀ ਰਹਿੰਦਾ ਗਾ।
ਹਾਂਜੀ ਹਾਂਜੀ ਮੈਡਮ, ਹਾਂਜੀ ਹਾਂਜੀ
ਹਾਂਜੀ। ਹਾਂਜੀ, ਤੁਸੀਂ ਅੱਜ ਵੀ ਮਤਲਬ ਕਿ ਰਿਟਾਇਰਮੈਂਟ ਤੋਂ ਬਾਅਦ ਵੀ ਆਪਣੇ ਜਿਹੜੇ ਬੱਚੇ ਆ ਉਹਨਾਂ ਨੂੰ ਗੇਮਾਂ ਦੇ ਪ੍ਰਤੀ ਉਤਸ਼ਾਹਿਤ ਕਰਦੇ ਹੋ, ਉਹਨਾਂ ਨੂੰ ਗਾਈਡ ਕਰਦੇ ਹੋ।
ਹਾਂਜੀ ਹਾਂਜੀ ਮੈਡਮ, ਹਾਂਜੀ।
ਹਾਂਜੀ, ਮਤਲਬ ਕਿ ਤੁਸੀਂ ਦੋ ਗੁਰੂ ਰਹਿ ਚੁੱਕੇ ਹੋ, ਆਰਮੀ ਦੇ ਵਿੱਚ ਵੀ ਤੇ ਟੀਚਰ ਲਾਈਨ ਦੇ ਵਿੱਚ ਵੀ, ਕਿੰਨੇ ਸਾਰੇ ਵਧੀਆ ਕੰਮ ਕੀਤੇ ਤੁਸੀਂ।
ਇੱਕ ਇੱਕ ਪਰਮਾਤਮਾ ਨੇ ਮੇਰਾ ਸੁਪਨਾ ਰਹਿ ਗਿਆ ਸੀ ਅਧੂਰਾ।
ਹਾਂਜੀ।
ਮੈਂ ਵਾਹਿਗੁਰੂ 'ਤੇ ਬਹੁਤ ਜ਼ਿਆਦਾ ਭਰੋਸਾ ਰੱਖਦਾ ਜੀ, ਵੀ ਕੋਈ ਵੀ ਮਨ ਦੇ ਵਿੱਚ ਸੋਚ ਲਵਾਂ, ਮੇਰੀ ਵਾਹਿਗੁਰੂ ਨਾਲ ਆਟੋਮੈਟਿਕ ਹੀ ਅਰਦਾਸ ਪੂਰੀ ਕਰ ਦਿੰਦਾ।
ਹਾਂਜੀ।
ਮੇਰੀ ਕੀ, ਮੈਂ ਕਹਿੰਦਾ ਕਿਸੇ ਨੂੰ ਵੀ ਕਹਿਣਾ ਵੀ ਜੇ ਤੁਸੀਂ ਸੱਚੇ ਮਨੋਂ ਪਰਮਾਤਮਾ ਦਾ ਨਾਮ ਲਓਗੇ, ਅਰਦਾਸ ਬੇਨਤੀ ਕਰੋਗੇ, ਤੁਹਾਡੀ ਪਰਮਾਤਮਾ ਪੂਰੀ ਕਰੂਗਾ।
ਹਾਂਜੀ। ਹਾਂਜੀ।
ਅਤੇ ਮੇਰੇ ਮਨ 'ਚ ਸੀਗਾ ਯਾਰ, ਮੈਂ ਜਦੋਂ ਤੁਹਾਨੂੰ ਦੇਖਦਾ ਹੁੰਦਾ ਸੀਗਾ ਚੈਨਲ 'ਤੇ, ਅਤੇ ਮੇਰੇ ਮਨ 'ਚ ਆਉਣਾ ਵੀ ਰਮਨ ਬਰਗਾੜੀ ਚੈਨਲ 'ਤੇ ਆਉਂਦੇ ਆ, ਕਿਸੇ ਮੈਨੂੰ ਵੀ ਮੌਕਾ ਮਿਲੂਗਾ।
ਹਾਂਜੀ। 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 ਹਾਂਜੀ।
ਅਤੇ ਉਹ ਵੀ ਮੇਰਾ ਸ਼ੌਕ ਪੂਰਾ ਤੁਸੀਂ ਕਰਤਾ ਜੀ।
ਹਾਂਜੀ।
ਪਰਮਾਤਮਾ ਤੁਹਾਡੇ ਚੈਨਲ ਨੂੰ ਵੱਧ ਤੋਂ ਵੱਧ ਉੱਪਰ ਪਹੁੰਚਾਵੇ, ਬੁਲੰਦੀਆਂ ਤੱਕ।
ਹਾਂਜੀ। ਹਾਂਜੀ, ਬਾਕੀ ਇਨਸਾਨ ਦੇ ਮਨ ਵਿੱਚ ਹੋਣਾ ਚਾਹੀਦਾ ਜੀ ਕੁਛ ਕਰਨ ਦੀ ਚਾਹਤ, ਇੱਦਾਂ ਦਾ ਕੋਈ ਵੀ ਕੰਮ ਨਹੀਂ ਗਾ ਜਿਹੜਾ ਬੰਦਾ ਨਾ ਕਰ ਸਕੇ ਜੀ।
ਹਾਂਜੀ ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ
ਹਾਂਜੀ, ਤੁਸੀਂ ਮਤਲਬ ਕਿ ਅੱਜ ਕੱਲ੍ਹ ਤੁਹਾਡਾ ਇੱਕ ਐਕਟਿੰਗ ਦਾ ਸ਼ੌਂਕ ਆ ਜਿਹੜਾ ਉਹ ਵੀ ਪਬਲਿਕ ਦੇ ਸਾਹਮਣੇ ਆ ਰਿਹਾ।
ਹਾਂਜੀ ਮੈਡਮ ਜੀ, ਧੰਨਵਾਦ ਜੀ ਤੁਹਾਡਾ।
ਹਾਂਜੀ। ਹਾਂਜੀ, ਅਸੀਂ ਚਾਹੁੰਦੇ ਹਾਂ ਕਿ ਤੁਹਾਡੀ ਇਸ ਐਕਟਿੰਗ ਨੂੰ ਸਾਰੇ ਸਮਾਜ ਦੇ ਵਿੱਚ ਇੱਕ ਜਿੱਦਾਂ ਟੀਚਰ ਤੇ ਤੁਹਾਡੀ ਆਰਮੀ ਦੀ ਡਿਊਟੀ ਨੂੰ ਤੁਸੀਂ ਬੇਖੂਬੀ ਢੰਗ ਨਾਲ ਨਿਭਾਇਆ, ਇੱਕ ਵਧੀਆ ਕ- ਕਲਾਕਾਰ ਬਣ ਕੇ ਵੀ ਤੁਸੀਂ ਸਮਾਜ ਵਿੱਚ ਉੱਭਰੋ।
ਧੰਨਵਾਦ ਜੀ, ਸ਼ੁਕਰੀਆ ਜੀ।
ਹਾਂਜੀ। ਹਾਂਜੀ, ਹੁਣ ਤੁਸੀਂ ਇਹ ਦੱਸੋ ਜੀ, ਜਦੋਂ ਤੁਸੀਂ ਸਕੂਲ ਦੇ ਵਿੱਚ ਗਏ, ਜਦੋਂ ਕਿ ਤੁਹਾਨੂੰ ਇਹ ਚੀਜ਼ ਬਾਰੇ ਨੌਲੇਜ ਨਹੀਂ ਸੀ, ਤੁਹਾਨੂੰ ਤਾਂ ਆਰਮੀ ਦੀ ਟ੍ਰੇਨਿੰਗ ਸਿਖਾਈ ਗਈ ਸੀ ਨਾ, ਤਾਂ ਫਿਰ ਤੁਸੀਂ ਬੱਚਿਆਂ ਨੂੰ ਪੜ੍ਹਾਉਣ ਦਾ ਇੱਕੇ ਦਮ ਮਕਸਦ ਕਿੱਦਾਂ, ਇੱਕੇ ਦਮ ਬੱਚਿਆਂ ਨੂੰ ਪੜ੍ਹਾਉਣਾ, ਤੁਸੀਂ ਪਹਿਲੇ ਦਿਨ ਗਏ ਹੋਵੋਗੇ, ਤੁਹਾਨੂੰ ਔਖਾ ਲੱਗਿਆ ਹੋਣਾ ਨਾ, ਕਿਉਂ ਆਰਮੀ ਦੇ ਵਿੱਚ ਤਾਂ ਇਕੱਲੀ ਰਫਲ ਫੜ ਕੇ ਆਪਾਂ ਨਾ ਉੱਦਾਂ ਦੱਸਿਆ ਹੁੰਦਾ ਵੀ ਖੜ੍ਹਨਾ, ਤੇ ਸਕੂਲ ਦੇ ਵਿੱਚ ਜਦੋਂ ਤੁਸੀਂ ਪੈਨਸਲ ਪੈਨ ਜਾ ਕੇ ਫੜੇ, ਤੁਹਾਡੇ ਮ- ਮਤਲਬ ਕਿ ਉਹਦਾ ਫਸਟ ਦਿਨ ਦਾ ਐਕਸਪੀਰੀਅੰਸ ਕੀ ਸੀ?
ਹਾਂਜੀ ਹਾਂਜੀ। ਐਕਸਪੀਰੀਅੰਸ ਇਹ ਸੀਗਾ ਵੀ ਵਾਹਿਗੁਰੂ, ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ ਵੀ ਮੈਂ ਤਾਂ ਟੀਚਰ ਵੀ ਬਣਾ ਦੇਗਾ, ਅਤੇ ਪਰਮਾਤਮਾ ਦੇ ਨਾਲ ਲੈ ਕੇ ਜਾਣਾ ਉੱਥੇ ਬੱਚਿਆਂ ਨਾਲ ਘੁਲ ਮਿਲ ਗਏ ਸੀਗੇ ਜੀ।
ਹਾਂਜੀ। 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 ਹਾਂਜੀ।
ਬੱਚਿਆਂ ਨੇ ਜਿੱਦੇ ਮੈਂ ਛੁੱਟੀ 'ਤੇ ਆਉਣਾ, ਉਹਦੇ ਕਹਿਣਾ ਸਰ ਤੁਸੀਂ ਆਏ ਨਹੀਂ।
ਹਾਂਜੀ। ਹਾਂਜੀ, ਠੀਕ ਹੈ ਜੀ।
ਮੈਂ ਕਿਉਂ? ਉਹਨਾਂ ਨੇ ਕਹਿਣਾ ਸਾਡਾ ਜੀਅ ਨਹੀਂ ਲੱਗਿਆ ਗਾ। ਵੀ ਜੇ ਮੈਂ ਕੁੱਟਣਾ ਮਾਰਨਾ ਝਿੜਕਣਾ ਵੀ ਨਾ, ਝਿੜਕਦਾ ਹੀ ਨਹੀਂ ਸੀ, ਮਨ ਦੇ ਵਿੱਚ ਇਹ ਸੋਚਣਾ ਯਾਰ ਮੈਂ ਕਿਹੜਾ ਪੁਲਿਸ 'ਚ ਤੇ ਮੈਂ ਤਾਂ ਵੀ ਮੈਨੂੰ ਜੇ ਪਰਮਾਤਮਾ ਨੇ ਸੇਵਾ ਲਾਈ ਹੈ ਬੱਚਿਆਂ ਦੀ ਤੇ ਮੈਂ ਤਾਂ ਪਿਆਰ ਨਾਲ ਰੱਖਦਾ ਹੁੰਦਾ ਸੀ।
ਠੀਕ ਹੈ ਜੀ, ਮਤਲਬ ਕਿ ਬ ਹਾਂਜੀ। ਹਾਂਜੀ। ਹਾਂਜੀ।
ਕਿਤੇ ਝਿੜਕਣ, ਸਾਡੇ ਮੈਡਮ ਸੀਗੇ ਵੀਰਪਾਲ ਹੈੱਡ ਸੀਗੇ, ਉਹਨੇ ਕਹਿਣਾ ਵੀ ਜੋਰਾ ਸਿੰਘ ਤੂੰ ਬੱਚਿਆਂ ਨੂੰ ਝਿੜਕਿਆ ਕਰ।
ਹਾਂਜੀ।
ਮੈਂ ਕਹਿਣਾ ਜੀ ਕੋਈ ਨਹੀਂ, ਉਮਰ ਹੀ ਹੁੰਦੀ ਹੈ ਤਾਂ ਹੱਸਣ ਟੱਪਣ ਦੀ ਇਹਨਾਂ ਦੀ ਉਮਰ ਹੈ ਜੀ।
ਹਾਂਜੀ। ਹਾਂਜੀ। ਹਾਂਜੀ, ਜ਼ਿਆਦਾਤਰ ਤਾਂ ਇਹ ਸੁ- ਸੁਣਦੇ ਆਏ ਹਾਂ ਕਿ ਮਾਸਟਰ ਬਹੁਤ ਕੁੱਟਦੇ ਆ, ਮੈਡਮਾਂ ਘੱਟ ਕੁੱਟਦੀਆਂ, ਪਰ ਅੱਜ ਪਹਿਲੀ ਵਾਰੀ ਅਸੀਂ ਇਹ ਸੁਣ ਰਹੇ ਹਾਂ ਕਿ ਇੱਕ ਮਾਸਟਰ ਆ ਜੀ ਜੋਰਾ ਸਿੰਘ ਮਾਸਟਰ, ਉਹਨਾਂ ਨੇ ਬੱਚਿਆਂ ਨੂੰ ਕੁੱਟਿਆ ਨਹੀਂ, ਪਿਆਰ ਦੇ ਨਾਲ ਪੜ੍ਹਾਇਆ।
ਹਾਂਜੀ ਹਾਂਜੀ ਮੈਡਮ, ਕਿਸੇ ਵੀ ਤਰ੍ਹਾਂ ਦਾ ਆਪਾਂ ਜੇ ਬੱਚਿਆਂ ਨਾਲ ਪਿਆਰ ਕਰਾਂਗੇ, ਪਹਿਲੀ ਤਾਂ ਗੱਲ ਆ, ਜਿਹਦੇ ਨਾਂ 'ਤੇ ਆਪਾਂ ਨਮਕ ਖਾਂਦੇ ਹਾਂ, ਰੋਟੀ ਖਾਂਦੇ ਹਾਂ, ਆਪਾਂ ਨੂੰ ਉਹਨੂੰ ਪਿਆਰ 'ਚ ਬਦਲਣਾ ਚਾਹੀਦਾ, ਨਫ਼ਰਤ ਨੂੰ ਨਾ ਕਿ ਘਰ ਦੇ ਰੁਝੇਵੇਂ ਹੁੰਦੇ ਜੀ, ਕਦੇ ਮਾਂ ਲੜ ਪਈ, ਕਦੇ ਘਰ ਵਾਲੇ ਲੜ ਪਈ, ਉਹ ਬੱਚਿਆਂ 'ਤੇ ਗੁੱਸਾ ਨਹੀਂ ਲਾਉਣਾ ਚਾਹੀਦਾ।
ਹਾਂਜੀ। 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 ਹਾਂਜੀ।
ਅਤੇ ਇਹ ਬਹੁਤ ਗਲਤ ਗੱਲ ਆ ਜਿਹੜੇ ਬੱਚਿਆਂ ਨੂੰ ਕੁੱਟਦੇ ਆ। ਮੇਰੇ ਹਿਸਾਬ ਨਾਲ ਤਾਂ ਬੱਚਿਆਂ ਨੂੰ ਐ ਪਿਆਰ ਨਾਲ ਬੱਚਾ ਪਾਲਣਾ।
ਪਿਆਰ ਦੇ ਨਾਲ ਸਮਝ ਵੀ ਬੱਚਾ ਇੱਕ ਕੋਰੀ ਸਲੇਟ ਹੁੰਦਾ, ਜਿੱਦਾਂ ਅਸੀਂ ਉਹਦੇ ਤੇ ਲਿਖ ਦਿੰਦੇ ਹਾਂ ਬੱਚਾ ਉੱਦਾਂ ਹੀ ਮਤਲਬ ਕਿ ਬਣ ਜਾਂਦਾ ਗਾ।
ਹਾਂਜੀ ਕੋਈ ਹਾਂਜੀ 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 ਹਾਂਜੀ
ਹਾਂ, ਕੁਛ ਕੁ ਬੱਚਿਆਂ ਦੀਆਂ ਮਜਬੂਰੀਆਂ ਵੀ ਹੁੰਦੀਆਂ ਨੇ ਨਾ, ਘਰ ਦੇ ਹਾਲਾਤ ਵੀ ਹੁੰਦੇ, ਉਹਨਾਂ ਨੂੰ ਵੀ ਸਮਝਣਾ ਚਾਹੀਦਾ ਸਾਡੇ ਅਨੁਸਾਰ।
ਹਾਂਜੀ ਸਮਝੀਦਾ ਜੀ ਪੂਰਾ। ਹੁਣ ਐਵੇਂ ਜੇ ਕਈ ਬੱਚਿਆਂ ਦੇ ਕੋਲ ਉਹੀ ਕਾਪੀ ਹੈ ਨਹੀਂ, ਜਾਂ ਫਿਰ ਉਹਨਾਂ ਨੇ ਕਹਿਣਾ ਵੀ ਇੱਕ ਦਿਨ ਨਹੀਂ ਲੈਣੀ, ਤਾਂ ਫਿਰ ਪੁੱਛ ਲੈਣਾ।
ਹਾਂਜੀ।
ਜਿਹੜਾ ਇੱਕ ਇੱਕ ਬੱਚਾ ਸੀਗਾ ਜੀ ਮੇਰੇ ਕੋਲ, ਮੈਂ ਕਿਹਾ ਵੀ ਤੂੰ ਕੀ ਗੱਲ ਬਈ ਰੋਜ਼ ਹੀ ਨਹੀਂ ਕਾਪੀ ਲਿਆਉਂਦਾ?
ਹਾਂਜੀ।
ਉਹ ਕਹਿੰਦਾ ਜੀ ਮੇਰਾ ਡੈਡੀ ਭੱਠੇ 'ਤੇ ਲੱਗਿਆ, ਕਹਿੰਦਾ ਵੀ ਉਹਨੂੰ ਪੈਸੇ ਨਹੀਂ ਮਿਲੇ।
ਅੱਛਾ ਜੀ।
ਅਤੇ ਮੈਂ ਫਿਰ ਅਸੈਪਟ ਕੀਤਾ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਂ ਕਿਹਾ ਪੁੱਤ ਕੋਈ ਨਹੀਂ, ਕੱਲ੍ਹ ਨੂੰ ਮੈਂ ਕਿਹਾ ਕਾਪ ਤੂੰ ਛੁੱਟੀ ਨਹੀਂ ਮਾਰਨੀ, ਮੈਂ ਤੈਨੂੰ ਕਾਪੀ ਲੈ ਕੇ ਦੇਊਂਗਾ ਕੱਲ੍ਹ ਨੂੰ।
ਹਾਂਜੀ।
ਫਿਰ ਮੈਂ ਜੀ ਪੰਜ ਛੇ ਕਾਪੀਆਂ ਲੈ ਕੇ ਜਿਹੜੇ ਬੱਚੇ ਜਿਹੜੇ ਨਹੀਂ ਕਾਪੀ ਤੋਂ ਡਰਦੇ ਆਉਂਦੇ ਨਹੀਂ ਸੀ, ਫਿਰ ਉਹਨਾਂ ਨੂੰ ਮੈਂ ਸੱਦਿਆ, ਉਹਨਾਂ ਨੂੰ ਗਾਈਡ ਕਰਨਾ ਪੈਂਦਾ ਜੀ ਸਾਰਾ ਕੁਛ।
ਹਾਂਜੀ। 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 ਮਤਲਬ ਕਿ ਬਹੁਤ ਸਾਰੇ ਬੱਚੇ ਇੱਦਾਂ ਹੁੰਦੇ ਸੀਗੇ ਵੀ ਉਹਨਾਂ ਕੋਲੇ ਕਾਪੀ ਨਹੀਂ ਹੁੰਦੀ ਸੀ, ਉਹਨਾਂ ਨੂੰ ਇੱਦਾਂ ਲੱਗਦਾ ਸੀ ਵੀ ਅੱਜ ਮਾਸਟਰ ਸਾਨੂੰ ਜਾ ਕੇ ਕੁੱਟੂ। ਪਰ ਤੁਸੀਂ ਪਹਿਲੀ ਵਾਰੀ ਇਹ ਕੀਤਾ ਵੀ ਜੇ ਉਹਨਾਂ ਦੀਆਂ ਮਤਲਬ ਕਿ ਪਰੇਸ਼ਾਨੀਆਂ ਨੂੰ ਸਮਝਿਆ, ਉਹਨਾਂ ਦੇ ਕਿ ਕਿੱਦਾਂ ਦੇ ਹਾਲਾਤ ਆ ਘਰ ਦੇ ਨਾ।
ਹਾਂਜੀ ਹਾਂਜੀ ਹਾਂ। ਘਰੇ ਵੀ ਉਹਨਾਂ ਨੂੰ ਕਹਿਣਾ ਵੀ ਕਾਪੀ ਤੋਂ ਬਿਨਾਂ ਬੱਚਾ ਨਾ ਰਹੇ, ਕਾਪੀ ਮੈਂ ਆਪੇ ਦੇ ਦੂੰਗਾ।
ਹਾਂਜੀ।
ਹੂੰ।
ਹਾਂਜੀ, ਮਤਲਬ ਕਿ ਤੁਸੀਂ ਉਹਨਾਂ ਨੂੰ ਸਮਝਿਆ ਬੱਚਿਆਂ ਨੂੰ। ਹਾਂਜੀ।
ਹਾਂਜੀ ਹਾਂਜੀ ਮੈਡਮ ਜੀ, ਹਾਂਜੀ।
ਹਾਂਜੀ, ਇਸ ਤੋਂ ਇਲਾਵਾ ਜੇਕਰ ਹੋਰ ਤੁਹਾਡੀ ਕੋਈ ਜ਼ਿੰਦਗੀ ਦੀ ਕਹਾਣੀ ਹੈ ਜਿਹੜੀ ਤੁਸੀਂ ਸਰੋਤਿਆਂ ਦੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਦੱਸੋ ਜੀ। ਹਮ,
ਕਹਾਣੀ ਜੀ ਬਸ ਮੈਂ ਤਾਂ ਲਾਸਟ 'ਤੇ ਇਹੀ ਕਹੂੰਗਾ ਜੀ ਵੀ ਪਰਮਾਤਮਾ ਦਾ ਨਾਂ ਲਓ, ਅਰਦਾਸ ਬੇਨਤੀ ਕਰੋ, ਵਾਹਿਗੁਰੂ ਦੀ ਸੁਬਾਹ ਸ਼ਾਮ ਕਰੋ, ਜੋ ਵੀ ਕੁਛ ਮੰਗੋਗੇ ਤੁਹਾਨੂੰ ਉਸੇ ਤਰ੍ਹਾਂ ਦਾ ਮਿਲੂਗਾ ਜੀ।
ਹਾਂਜੀ। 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 ਤੁਸੀਂ ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਰੱਬ ਦਾ ਸਭ ਤੋਂ ਪਹਿਲਾਂ ਸ਼ੁਕਰਾਨਾ ਕਰੋ, ਕਿਉਂਕਿ ਰੱਬ ਤੋਂ ਵੱਡਾ ਤਾਂ ਕੋਈ ਇਨਸਾਨ ਨਹੀਂ।
ਸਭ ਤੋਂ ਪਹਿਲਾਂ ਉਹਦਾ ਸ਼ੁਕਰਾਨਾ। ਹਾਂਜੀ ਹਾਂਜੀ ਹਾਂਜੀ।
ਜੇਕਰ ਅਸੀਂ ਸਾਹ ਵੀ ਲੈ ਰਹੇ ਹਾਂ ਨਾ ਤਾਂ ਉਸ ਪਰਮਾਤਮਾ ਦੇ ਜਿਹੜੇ ਮਤਲਬ ਕਿ ਲਿਖਿਆ ਉਹਨਾਂ ਟਾਈਮ ਸਾਹ ਲੈਣਾ ਸੀ।
ਮੈਡਮ ਜੀ, ਆਰਮੀ ਤੋਂ ਬਾਅਦ 'ਚ ਮੈਂ ਤਿੰਨ ਦਿਨ ਘਰੇ ਰਿਹਾ।
ਠੀਕ ਹੈ ਜੀ।
ਆਰਮੀ ਰਿਟਾਇਰਮੈਂਟ ਲੈ ਕੇ ਤਿੰਨ ਦਿਨ ਘਰੇ ਰਿਹਾ।
ਹਾਂ-
ਚੌਥੇ ਦਿਨ ਮੈਨੂੰ ਫੋਨ ਆ ਗਿਆ ਵੀ ਤੁਹਾਨੂੰ ਬਈ ਸੁਪਰਵਾਈਜ਼ਰ ਦੀ ਡਿਊਟੀ ਮਿਲਣੀ ਆ, ਜਿਹੜੇ ਆ ਏਅਰਟੈਲ ਟਾਵਰਾਂ ਦੇ ਉੱਤੇ ਜਿਹੜੇ ਗਾਰਡ ਰੱਖੇ ਉਹਨਾਂ ਦੇ ਸੁਪਰਵਾਈਜ਼ਰ ਮਿਲਣੇ।
ਹਾਂਜੀ। ਹਾਂਜੀ।
ਫਿਰ ਉਹਨਾਂ ਦੇ ਉੱਤੇ ਡਿਊਟੀ ਕੀਤੀ।
ਹਾਂਜੀ।
ਉੱਥੋਂ ਅਚਾਨਕ ਹੀ ਮੈਨੂੰ ਇੱਧਰੋਂ ਗਾਈਡ ਮਿਲ ਗਈ, ਟੀਚਰ ਵਾਲੇ ਪਾਸੇ ਮਿਲ ਗਈ।
ਅੱਛਾ ਜੀ। ਹਾਂਜੀ।
ਅਤੇ ਦੇਖੋ ਜੀ।
ਹਾਂਜੀ, ਮਤਲਬ ਕਿ ਤੁਸੀਂ ਆਪਦੀ ਜ਼ਿੰਦਗੀ 'ਚ ਛੋਟੀਆਂ ਨੌਕਰੀਆਂ ਵੀ ਨਾਲ ਨਾਲ ਕੀਤੀਆਂ।
ਹਾਂ ਹਾਂਜੀ ਹਾਂਜੀ ਹਾਂ ਹਾਂ।
ਹਾਂਜੀ, ਵੀ ਉੱਥੋਂ ਤੱਕ ਪਹੁੰਚਦੇ ਪਹੁੰਚਦੇ ਫਿਰ ਤੁਸੀਂ ਸਰਕਾਰੀ ਦੋ ਨੌਕਰੀਆਂ ਵੀ ਜ਼ਿੰਦਗੀ ਦੇ ਵਿੱਚ ਕੀਤੀਆਂ।
ਹਾਂਜੀ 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 ਹਾਂਜੀ।
ਹਾਂਜੀ, ਵੀ ਤੁਹਾਡੇ ਤੋਂ ਖੁਸ਼ਕਿਸਮਤ ਕੌਣ ਹੋ ਸਕਦਾ ਕਿ ਤੁਸੀਂ ਦੇ- ਦੇਸ਼ ਦੇ ਲਈ ਦੋ ਸੇਵਾ ਕੀਤੀਆਂ। ਪਹਿਲਾਂ ਆਰਮੀ ਦੇ ਵਿੱਚ ਜਾ ਕੇ ਸਾਡੇ ਲਈ ਰਾਖੀ ਕੀਤੀ, ਸਾਡੇ ਦੇਸ਼ ਲਈ ਰਾਖੀ ਕੀਤੀ, ਫਿਰ ਤੁਸੀਂ ਵਿੱਦਿਆ ਦਾ ਇੱਕ ਗਹਿਣਾ ਸਾਰੇ ਇੱਕ ਬੱਚਿਆਂ ਨੂੰ ਦਿੱਤਾ।
ਹਾਂਜੀ ਮੈਡਮ। ਹਾਂਜੀ ਮੈਡਮ।
ਹਾਂਜੀ, ਸਾਡੇ ਚੈਨਲ ਤੇ ਆਉਣ ਲਈ, ਤੁਸੀਂ ਆਪਣੀ ਜ਼ਿੰਦਗੀ ਦੀ ਬਹੁਤ ਸਾਰੀਆਂ ਗੱਲਾਂ ਸ਼ੇਅਰ ਕਰਨ ਲਈ ਅਸੀਂ ਸਾਰੇ ਤੁਹਾਡਾ ਧੰਨਵਾਦ ਕਰਦੇ ਹਾਂ। ਸਰੋਤਿਆਂ ਨੂੰ ਤੁਸੀਂ ਹੁਣ ਇਹ ਲਾਸਟ ਤੇ ਦੱਸੋ ਕਿ ਟੀਚਰ ਲਾਈਨ ਦੇ ਵਿੱਚ ਜਾ ਕੇ ਹਨਾ, ਤੇ ਉਹਨਾਂ ਦੇ ਜਿਹੜੇ ਐਕਸਪੀਰੀਅੰਸ ਹੈ ਇੱਕ ਟੀਚਰ ਦੇ, ਕਿੱਦਾਂ ਦੇ ਹੋਣੇ ਚਾਹੀਦੇ?
ਉਹਨਾਂ ਦੇ ਜੀ ਟੀਚਰ ਨੂੰ ਤਾਂ ਇਹ ਚਾਹੀਦਾ ਸਭ ਤੋਂ ਪਹਿਲਾਂ ਤਾਂ ਵੀ ਬੱਚੇ ਨੂੰ ਦੇਖੋ ਕਿਸ ਤਰ੍ਹਾਂ ਬੱਚਾ ਵੀ ਇਹ ਪੜ੍ਹ ਰਿਹਾ ਜਾਂ ਬੱਚਾ ਇਹ ਪੜ੍ਹਨ ਵਾਲਾ, ਇਹਦੇ ਕੋਲੇ ਕੋਈ ਘਾਟ ਕਾਹਦੀ ਘਾਟ ਹੈ, ਜਾਂ ਕਾਪੀ ਪੈਨ ਦੀ ਘਾਟ ਹੈ, ਜਾਂ ਇਹਨੂੰ ਕੋਈ ਘਰੇ ਇਹਨੂੰ ਕੋਈ ਪੜ੍ਹਾਉਣ ਵਾਲਾ ਨਹੀਂ ਹੈ।
ਹਾਂਜੀ।
ਬੱਚੇ ਦੀ ਆਪਾਂ ਇਹ ਕੋਰਾ ਕਾਗਜ਼ ਹੈ ਜੀ। ਆਪਾਂ ਜੇ ਆਪਾਂ ਉਹਨਾਂ ਦੀ ਹੁਣ ਜੇ ਮੰਨ ਲਓ ਵੀ ਮੇਰੇ ਕੋਲੇ ਬੱਤੀ ਬੱਚੇ ਸੀਗੇ ਪੰਜਵੀਂ ਕਲਾਸ ਦੇ ਵਿੱਚ, ਅਤੇ ਪਰ ਇਹ ਗੱਲ ਸੋਚਣੀ ਹੁੰਦੀ ਆ ਵੀ ਇਹ ਬੱਚੇ ਜੇ ਮੇਰੇ ਕੋਲੇ ਪੱਚੀ ਬੱਚੇ ਵਧੀਆ ਰਿਜ਼ਲਟ ਕਰ ਰਹੇ ਆ, ਪਰ ਪੰਜ ਚਾਰ ਬੱਚੇ ਜਿਹੜੇ ਰਹਿ ਰਹੇ ਆ ਉਹਨਾਂ ਵਾਸਤੇ ਮੈਂ ਕੋਈ ਨਾ ਕੋਈ ਹੱਲ ਲੱਭਾਂ।
ਹਾਂਜੀ। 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 ਹਾਂਜੀ।
ਮੈਂ ਸ਼ਾਮ ਨੂੰ ਟਿਊਸ਼ਨ ਲਾ ਲੈਂਦਾ ਹੁੰਦਾ ਸੀ, ਫ੍ਰੀ ਟਿਊਸ਼ਨ, ਓਵਰ ਟਾਈਮ ਉਸੇ ਸਕੂਲ 'ਤੇ ਜੀ, ਫ੍ਰੀ ਟਾਈਮ।
ਠੀਕ ਹੈ ਜੀ। ਉਸ ਉਸੇ ਸਕੂਲ ਦੇ ਵਿੱਚ ਹੀ? ਜਦੋਂ ਕਿ ਬਹੁਤ ਸਾਰੇ ਟੀਚਰਾਂ ਨੂੰ ਤਾਂ ਇਹ ਹੁੰਦਾ ਛੁੱਟੀ ਦਾ ਟਾਈਮ ਉਡੀਕਦੇ ਆ, ਖਾਸ ਕਰਕੇ ਸਰਕਾਰ।
ਨਹੀਂ, ਫ੍ਰੀ ਲੈਂਦਾ ਹੁੰਦਾ ਜੀ ਮੈਂ। ਮੈਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਸ਼ੌਂਕ ਨਾਲ ਆ ਜਾਓ, ਵੀ ਤੁਹਾਡਾ ਐਤਵਾਰ ਨੂੰ ਵੀ ਸਕੂਲ ਲਾਊਂਗਾ, ਜਾਣੀ ਕਿ ਪੇਪਰਾਂ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਉਹਨਾਂ ਨੂੰ ਐਤਵਾਰ ਨੂੰ ਵੀ ਟਿਊਸ਼ਨ ਲਾ ਦਿੰਦਾ ਜੀ।
ਹਾਂ। ਹਾਂਜੀ। ਹਾਂਜੀ। ਤੁਸੀਂ ਪਹਿਲੇ ਮਾਸਟਰ ਹੋ ਜਿਹੜੇ ਐਤਵਾਰ ਨੂੰ ਵੀ ਸਕੂਲ ਲਾਉਂਦੇ ਸੀ, ਉਹ ਵੀ ਸਰਕਾਰੀ ਸਕੂਲ। ਖਾਸ ਕਰਕੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੁੰਦਾ ਬੱਚਿਆਂ ਨੂੰ ਵੀ ਟਿਊਸ਼ਨ ਪੜ੍ਹਾਈ ਜਾਵੇ, ਪਰ ਤੁਸੀਂ ਅਜਿਹੇ ਟੀਚਰ ਹੋ ਜਿਹੜੇ ਮਤਲਬ ਕਿ ਬਾਅਦ ਵਿੱਚ ਵੀ ਟਿਊਸ਼ਨ, ਛੁੱਟੀ ਹੋਣ ਦੇ ਬਾਅਦ ਵੀ ਟਿਊਸ਼ਨ ਲਾਉਂਦੇ ਸੀ ਤੇ ਸੰਡੇ ਨੂੰ ਵੀ ਸਕੂਲ ਵਿੱਚ ਬੱਚਿਆਂ ਨੂੰ ਪੜ੍ਹਾਉਂਦੇ ਸੀ।
ਹਾਂਜੀ ਮੈਡਮ। ਹਾਂਜੀ ਮੈਡਮ। ਹਾਂਜੀ ਹਾਂਜੀ।
ਹਾਂਜੀ, ਤੁਹਾਡੇ ਤੋਂ ਵਧੀਆ ਫਿਰ ਸਮਾਜ ਨੂੰ ਜਿਹੜਾ ਵਿੱਦਿਆ ਉਹ ਕੌਣ ਗ੍ਰਹਿਣ ਕਰ ਸਕਦਾ ਹੈਗਾ।
ਦੇਖੋ ਜੀ, ਪਰਮਾਤਮਾ ਨੇ ਸੇਵਾ ਲਾਈ ਹੈ ਤਾਂ ਉਹਨੂੰ ਇੱਕ ਡੰਨ ਨਾ ਸਮਝੋ, ਜੇ ਉਹਨੂੰ ਪਿਆਰ ਨਾਲ ਡਿਊਟੀ ਨਿਭਾਓ।
ਹਾਂਜੀ। ਹਾਂਜੀ।
ਕੋਈ ਵੀ ਆਪਾਂ ਤਾਂ ਇਹੀ ਸੇਧ ਦਿੰਦੇ ਹਾਂ, ਟੀਚਰਾਂ ਨੂੰ ਵੀ ਇਹੀ ਸੇਧ ਦਿੰਦਾ ਵੀ ਆਪਾਂ ਜੇ ਆਪਾਂ ਨੂੰ ਸੇਵਾ ਲਾਈ ਨਾ ਬੱਚਿਆਂ ਨਾਲ ਬੱਚੇ ਬਣ ਕੇ ਰਹੋ।
ਹਾਂਜੀ।
ਮੈਂ ਇਹ ਵੀ ਗੱਲ ਇੱਕ ਜੱਚਦੀ ਜੀ ਵੀ ਜੇ ਆਪਾਂ ਕਹਿ ਦਈਏ ਯਾਰ ਵੀ ਤੂੰ ਆਹ ਨਹੀਂ ਕੀਤਾ ਹੋਵੇ, ਉਹਨੂੰ ਕੁੱਟੀ ਜਾਓ, ਮਾਰੀ ਜਾਓ, ਮੈਨੂੰ ਨਹੀਂ ਇਹ ਗੱਲ।
ਹਾਂਜੀ। ਹਾਂਜੀ। ਹਾਂਜੀ।
ਬੱਚਿਆਂ ਨਾਲ ਜਿੰਨਾ ਪਿਆਰ ਕਰੋਗੇ ਬੱਚੇ ਓਨਾ ਵੱਧ ਪਿਆਰ ਵੀ ਦੇਣਗੇ ਅਤੇ ਪੜ੍ਹਨਗੇ ਵੀ।
ਹਾਂਜੀ, ਤਾਂ ਹੀ ਕਰਕੇ ਤਾਂ ਬੱਚੇ ਕਹਿ ਰਹੇ ਸੀ ਨਾ ਵੀ ਮਾਸਟਰ ਜੀ ਤੁਸੀਂ ਨਹੀਂ ਆਏ। ਹਾਂ, ਅ- ਬਹੁਤੇ ਸਾਰੇ ਬੱਚੇ ਤਾਂ ਇਹ ਕਹਿੰਦੇ ਹੁੰਦੇ ਸੀ ਵੀ ਹੱਥ ਅਸੀਂ ਤਾਂ ਰੱਬ ਅੱਗੇ ਅਰਦਾਸ ਕਰਦੇ ਸਾਡਾ ਮਾਸਟਰ ਨਾ ਆਵੇ, ਕੱਲ ਨੂੰ ਟੈਸਟ ਆ।
ਹਾਂਜੀ ਹਾਂਜੀ ਹਾਂ। ਅਸੀਂ ਅਸੀਂ ਖੁਦ ਕਹਿੰਦੇ ਰਹਿੰਦੇ ਸੀ ਅੱਜ ਸਾਡੇ ਮੈਡਮ ਹਿੰਦੀ ਵਾਲੇ ਆਉਣ ਨਾ, ਉਹਨਾਂ ਦੀ ਬੱਸ ਮੁੱਦੀ ਵੱਜ ਜੇ, ਅਤੇ ਇਹ ਗੱਲਾਂ ਆਉਂਦੀਆਂ ਜੀ।
ਹਮ, ਅੱਛਾ ਜੀ।
ਪਰ ਅੱਜ ਕੱਲ੍ਹ ਦਾ ਹਾਂ ਬਚਪਨ ਹਾਂ
ਬਚਪਨ ਸੀ ਨਾ, ਬਚਪਨ ਸੀ। ਅੱਜ ਦੇ ਟਾਈਮ ਜੇ ਆਪਾਂ ਸੋਚੀਏ ਆਪਾਂ ਨੂੰ ਅਫਸੋਸ ਹੁੰਦਾ ਇਹਨਾਂ ਗੱਲਾਂ ਦਾ।
ਹਾਂ। ਪਰ ਮੇਰੇ ਨਾਲ ਜਿੰਨੇ ਵੀ ਬੱਚੇ ਸੀਗੇ, ਮੈਂ ਜਿੰਨੇ ਸਾਲ ਲਾਏ, ਮੈਂ ਦੋ ਹਜ਼ਾਰ ਦਸ ਭਰਤੀ ਹੋ ਗਿਆ ਸੀਗਾ, ਟੀਚਰ ਲਾਈਨ 'ਚ ਆ ਗਿਆ ਸੀ ਦੋ ਹਜ਼ਾਰ, ਹੁਣ ਮੈਂ ਚੌਵੀ 'ਚ ਆਇਆ ਅਤੇ ਅਪ੍ਰੈਲ ਦੋ ਹਜ਼ਾਰ ਚੌਵੀ, ਹਾਂ, ਇੱਥੋਂ ਰਿਟਾਇਰਮੈਂਟ ਹੋਇਆ।
ਹਾਂਜੀ। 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 ਤੇ ਤੁਸੀਂ ਬਹੁਤ ਸਾਰੇ ਸਾਡੇ ਚੈਨਲ ਤੇ ਆ ਕੇ ਆਪਣੀ ਜ਼ਿੰਦਗੀ ਦੇ ਐਕਸਪੀਰੀਅੰਸ ਸਾਂਝੇ ਕੀਤੇ, ਬਹੁਤ ਸਾਰੇ ਮਤਲਬ ਕਿ ਆਪਣੇ ਰਾਜ ਦੱਸੇ ਵੀ ਕਿੱਦਾਂ ਤੁਸੀਂ ਵੀ ਟੀਚਰਾਂ ਨੂੰ, ਪਰ ਅੱਜ ਦੇ ਸਮੇਂ ਤੁਸੀਂ ਦੱਸਿਆ ਵੀ ਟੀਚਰ ਇੱਕ ਵਧੀਆ ਜਿਹੜਾ ਹੈਗਾ ਗੁਰੂ ਦੇ ਨਾਲ ਨਾਲ ਜਿਹੜਾ ਇੱਕ ਸਾਡਾ ਦੋਸਤ ਵੀ ਹੋਣਾ ਚਾਹੀਦਾ, ਕਿਉਂਕਿ ਜੇ ਟੀਚਰ ਆ ਜਿਹੜਾ ਉਹ ਬੱਚੇ ਨਾਲ ਦੋਸਤ ਦੀ ਤਰ੍ਹਾਂ ਰਹੂਗਾ ਤਾਂ ਬੱਚੇ ਦੇ ਮਨ ਵਿੱਚ ਡਰ ਘੱਟ ਜੂਗਾ।
ਹਾਂਜੀ। ਮੇਰੀ ਰਿਟਾਇਰਮੈਂਟ 'ਤੇ ਮੈਨੂੰ ਇੱਕ ਹੋਰ ਦੱਸਦਾ ਵੀ ਸਾਡੇ ਨਾ ਬੱਚੇ ਮੇਰੀ ਕਲਾਸ ਦੇ ਭੰਗੜੇ ਦੇ ਸੀਗੇ, ਭੰਗੜਾ ਸੀਗਾ ਸੀ, ਉਹਨਾਂ ਨੇ ਗਿੱਧਾ ਪਾਇਆ ਬੱਚਿਆਂ ਨੇ ਰਿਟਾਇਰਮੈਂਟ 'ਤੇ।
ਹਾਂਜੀ। ਹਾਂ
ਸਾਡੇ ਉਹ ਸਰ ਕਹਿੰਦੇ, ਬੀਪੇ ਸਰ ਕਹਿੰਦੇ, ਯਾਰ ਇਹ ਕਿਹੜੇ ਬੱਚੇ ਹੈ, ਕਿਹਨੇ ਸਿਖਾਏ?
ਹਾਂਜੀ।
ਮੈਂ ਕਿਹਾ ਸਰ ਇਕੱਲੀਆਂ ਮੈਂ ਗੇਮਾਂ ਨਹੀਂ ਕਰਾਉਂਦਾ, ਮੈਂ ਭੰਗੜਾ ਵੀ ਜਾਣਦਾ ਵਾਂ ਸਰ।
ਹਾਂ, ਠੀਕ ਹੈ ਜੀ।
ਫਿਰ ਉਹਨੇ ਗਿੱਧਾ ਭੰਗੜਾ ਵੀ ਸਿਖਾਇਆ ਉਹਨਾਂ ਬੱਚਿਆਂ ਨੇ, ਇੰਜੋਏ ਕਰਿਆ।
ਅੱਛਾ ਜੀ, ਮਤਲਬ ਕਿ ਤੁਸੀਂ ਨਾਲ ਨਾਲ ਸਾਡਾ ਜਿਹੜਾ ਪੰਜਾਬ ਦਾ ਵਿਰਸਾ ਉਹਨਾਂ ਬੱਚਿਆਂ ਤੱਕ ਉਹ ਵੀ ਪਹੁੰਚਾਇਆ ਕਿ ਪੜ੍ਹਾਈ ਦੇ ਨਾਲ ਨਾਲ ਉਹਨਾਂ ਨੂੰ ਖੇਡਾਂ ਨਾਲ ਜੋੜਿਆ, ਸਾਡੇ ਪੰਜਾਬੀ ਵਿਰਸੇ ਨਾਲ ਜੋੜਿਆ, ਭੰਗੜਾ, ਗਿੱਧਾ, ਹੈ ਨਾ, ਇਹ ਸਾਰੀਆਂ ਚੀਜ਼ਾਂ ਹੋ ਗਈਆਂ।
ਹਾਂਜੀ ਹਾਂ, ਇਹ ਪਤਾ। ਹਾਂ ਹਾਂਜੀ
ਤਾਂ ਇਸੇ ਲਈ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੱਕ ਸਮਾਜ ਨੂੰ ਨਵੀਂ ਸੇਧ ਦਿੱਤੀ, ਸਾਡੇ ਲਈ ਆਪਣਾ ਇੰਨਾ ਕੀਮਤੀ ਸਮਾਂ ਕੱਢ ਕੇ ਸਾਡੇ ਚੈਨਲ ਲਈ ਆਏ।
ਹਾਂਜੀ।
ਸੋ ਅਸੀਂ thank you ਕਰਦੇ ਹਾਂ।
ਧੰਨਵਾਦ ਜੀ ਤੁਹਾਡਾ ਵੀ ਰਮਨ ਬਰਗਾੜੀ, ਤੁਹਾਡਾ ਚੈਨਲ ਅਤੇ ਮੈਨੂੰ ਸੱਦਣ ਦਾ ਬਹੁਤ ਬਹੁਤ ਧੰਨਵਾਦ ਆ ਜੀ, ਸ਼ੁਕਰੀਆ।
ਹਾਂਜੀ ਸਰੋਤਿਓ, ਤੁਹਾਨੂੰ ਇਹਨਾਂ ਦੀ ਜ਼ਿੰਦਗੀ ਬਾਰੇ ਜਾਣ ਕੇ ਕਿੱਦਾਂ ਲੱਗਿਆ, ਤੁਸੀਂ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਜ਼ਰੂਰ ਦੱਸਣਾ ਕਿ ਇਹਨਾਂ ਦੀ ਜ਼ਿੰਦਗੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਜ਼ਰੂਰ ਕਰਨਾ। ਰਮਨ ਬਰਗਾੜੀ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। ਜੇਕਰ ਤੁਸੀਂ ਵੀ ਆਪਣੇ ਜ਼ਿੰਦਗੀ ਦੇ ਐਕਸਪੀਰੀਅੰਸ, ਜ਼ਿੰਦਗੀ ਦੀ ਕਹਾਣੀ ਨੂੰ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਮੈਸੇਜ ਜ਼ਰੂਰ ਕਰੋ। ਇਸੇ ਵੀਡੀਓ ਦੇ ਥੱਲੇ ਸਾਡਾ ਨੰਬਰ ਜ਼ਰੂਰ ਦਿੱਤਾ ਜਾਵੇਗਾ। So thank you.